ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਚੰਬਲ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਜਸ ਕੋਲੇ ਆਏ ਹਾਂ ਦੋਸਤੋ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਘਰੋਂ ਪਾਈਆਂ ਨੇ। ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ ਸਮੇਂ-ਸਮੇਂ ਦੇ ਨਾਲ, ਜਦੋਂ ਨਵੇਂ ਪਸ਼ੂ ਨਿਕਲਦੇ ਆ ਤਾਂ ਬਿਲਕੁਲ ਤੁਹਾਡੇ ਸਾਹਮਣੇ ਆਪਾਂ ਪੇਸ਼ ਕਰ ਦਿੰਦੇ ਆ। ਅੱਜ ਇਸ ਕਵਰੇਜ ਵਿੱਚ ਟੋਟਲ ਛੇ ਪਸ਼ੂ ਤੁਹਾਨੂੰ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਪੰਜ ਵਹਿੜਾਂ ਨੇ। ਇੱਕ ਤੁਹਾਨੂੰ ਜਿਹੜੀ ਦੋਸਤੋ ਇਹ ਮੱਝ ਦਿਖਾਵਾਂਗੇ, ਨੀਲੀ ਰਾਵੀ ਦੀ ਮੱਝ ਆ, ਟੇਢੇ ਕੱਟ ਦੇ ਵਿੱਚ। ਟੋਟਲ ਛੇ ਪਸ਼ੂ ਆ, ਛੇਆਂ ਪਸ਼ੂਆਂ ਦੀ ਡਿਟੇਲ ਆਪਾਂ ਵੀਰ ਜੱਸ ਤੋਂ ਲੈ ਲਾਂਗੇ। ਸਭ ਤੋਂ ਪਹਿਲਾਂ ਵੀਰ ਜੱਸ, ਕੀ ਹਾਲ ਚਾਲ ਨੇ ਭਰਾ?
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ?
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਵੀਰ, ਸਤਿ ਸ੍ਰੀ ਅਕਾਲ। ਪ੍ਰਤਾਪ ਸਿੰਘ ਕਹਿਰੋਂ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜਨਾਬ, ਹੋਰ ਠੀਕ ਠਾਕ ਪਰਿਵਾਰ?
ਸਤਿ ਸ੍ਰੀ ਅਕਾਲ ਜੀ, ਬੜੇ ਵਧੀਆ ਜੀ, ਬੜੇ ਵਧੀਆ। ਟੇਢੇ ਕੱਟ ਦੇ ਵਿੱਚ ਦੋਸਤੋ ਇਹ ਮੱਝ ਆ, ਦੂਜਾ ਸੂਆ ਸੂਈ, ਦਸਾਂ ਕੁ ਦਿਨਾਂ ਦੀ ਆ, ਗਿਆਰਾਂ ਕਿਲੋ ਹੀ ਦੁੱਧ ਆ, ਠੀਕ ਆ। ਜਿੰਨਾ ਕੁ ਸਮਾਂ ਹੋਇਆ ਸੂਈ ਨੂੰ, ਓਨੇ ਲੀਟਰ ਜਿਹੜਾ ਦੁੱਧ ਇਹਦੇ ਥੱਲੇ ਆ ਟੇਢੇ ਕੱਟ ਦੇ ਵਿੱਚ, ਠੀਕ ਆ। ਮਗਰ ਕੱਟਾ, ਬਾਕੀ ਚੋਣ ਚਾਣਾ ਹੈ ਪੂਰੀ ਖਰੀ ਆ।
ਮੈਂ ਨਾ ਸੰਧੂ ਸਾਹਿਬ ਪੋਲੀ ਗਾਵਾਂ ਨੂੰ
ਲਓ ਜੀ,
ਕੋਈ ਭੂਰ ਛਟਾ ਨਹੀਂ ਹੈਗਾ।
ਲਓ ਜੀ, ਕੱਟੇ ਕੱਟਾ ਹੈ ਇੱਥੇ ਆ।
ਹਾਂਜੀ, ਹਾਵੇ ਗਾੜੀ।
ਲਓ ਜੀ, ਆ ਮਗਰ ਕੱਟਾ ਮੇਲ।
ਸੰਧੂ ਸਾਹਿਬ, ਮਾਲੀ ਤੋਂ ਕ੍ਰਾਸ ਕਰਾ ਦਿੰਦੇ ਨਾ ਮੋਹਰਾ ਤੋਂ, ਤੇ ਫਿਰ ਬੱਚਾ ਤੁਹਾਨੂੰ ਪਤਾ ਫਿਰ ਇਹ ਲੋ ਇਹ ਮੋਹਰਾ ਹੀ ਆ ਜਾਂਦਾ।
ਹੂੰ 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 ਬਿਲਕੁਲ ਜੀ, ਹੂੰ
ਜੇ ਟੀਕਾ ਭਰਾਉਣਾ ਤੇ ਆਪੇ ਬੱਚਾ ਵੀ ਚੱਲ ਜੇ ਮਦਰ ਤੇ।
ਬਿਲਕੁਲ ਜੀ, ਬਿਲਕੁਲ।
ਹਾਂਜੀ
ਆ ਨੀਲੀ ਦੀ ਜੇਕਰ ਮਾਂ ਹੈ ਤਾਂ ਨੀਲੀ ਦਾ ਹੀ ਕਰੋ ਅੱਗੇ ਟੀਕਾ ਲਵਾਉਣਾ ਚਾਹੀਦਾ, ਫਿਰ ਬੱਚੇ ਤਾਂ ਹੀ ਹੈ, ਫਿਰ ਸਵਾਦ ਆਉਂਦਾ ਵੀ ਬੱਚੇ ਵੀ ਸੋਹਣੇ ਪਾਦੇ ਉਸੇ ਤਰ੍ਹਾਂ ਹੀ।
ਹਾਂਜੀ ਹਾਂਜੀ।
ਤੇ
ਬਾਕੀ ਰਾਤ ਸਿਆਂ ਦੇ ਪੱਬੀਆਂ ਤੇ ਵੀ ਨਿਸ਼ਾਨ ਹੈਗੇ ਨੀਲੀ ਦੇ, ਅਸੀਂ ਵੇਖ ਕੇ ਹੀ ਲਈਦਾ ਨਾ ਡੰਗਰ, ਫਿਰ ਵੀ ਆਉਂਦਾ ਵੀ ਆ ਬਰੀਡ।
ਹੂੰ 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 ਅਗਲੇ ਪੈਰਾਂ ਤੇ ਜਵਾਬ ਆ ਬਿਲਕੁਲ।
ਫਿਰ ਭੂਰ ਛਟਾ ਨਹੀਂ ਸੰਧੂ ਸਾਹਿਬ, ਪੋਲੀ ਭਾਵੇਂ ਕੋਈ ਜਵਾਕ ਬਹਾ ਦੋ ਥੱਲੇ।
ਅਗਲੇ ਪੈਰਾਂ ਤੇ ਹੋਵੇ ਹੈਗੇ। ਚਲੋ
ਲਓ ਜੀ, ਅਗਲੇ ਪੈਰਾਂ ਤੇ ਦੋਸਤੋ ਜਵਾਬ ਆ, ਠੀਕ ਆ ਜੀ।
ਹੈਲਦੀ ਨਹੀਂ, ਠੰਡੀ ਬੜੀ ਆ ਸੰਧੂ ਸਾਹਿਬ। ਨਹੀਂ ਤਾਂ
ਠੰਡੀ ਧੀਰੀ ਆ, ਸੀਲਸ ਲੱਗ, ਗਿਆਰਾਂ ਕਿਲੋ ਦੁੱਧ। ਤੇ ਜੱਸੇ ਵੀਰ ਕੀ ਕਰਦੇ ਆ, ਮੁੱਲ ਕੀ ਰਹੂ ਕਹਿੰਦਾ?
ਮੁੱਲ ਜੀ ਪਚਾਸੀ ਹਜ਼ਾਰ।
ਪਚਾਸੀ।
ਹਾਂਜੀ,
ਠੀਕ, ਹਾਂ,
ਲੋਕਾਂ ਵਾਲਾ ਨਹੀਂ ਕਰਨਾ, ਤਿੰਨ ਛੱਡ ਦਾਂਗੇ ਸਾਹਿਬ,
ਕੋਈ ਨੱਬੇ ਪਚਾਨਵੇਂ।
ਤਿੰਨ
ਤਿੰਨ ਹਜ਼ਾਰ ਰੁਪਇਆ ਛੱਡ ਦਾਂਗੇ ਅਸੀਂ।
ਹਾਂਜੀ, ਬਿਆਸੀ ਹਜ਼ਾਰ ਦੇ।
ਬਿਆਸੀ।
ਐਵੇਂ ਨਹੀਂ ਲੋਕਾਂ ਵਰਗੂ ਡੰਗਰ ਦਾ ਮੁੱਲ ਕਰੀ ਜਾਣਾ, ਨਜਾਇਜ਼ ਨਹੀਂ ਕਰਨਾ, ਜਿੰਨੇ ਕੁ ਦਾ ਮਾਲ ਉਹਨੇ ਕੁ ਪੈਸੇ ਮੰਗਣੇ।
ਹਾਂ, ਸਹੀ ਹੈ ਜੀ,
ਹਾਂਜੀ।
ਹਾਂ,
ਸਹੀ ਹੈ। ਵੇਖੋ ਜੀ, ਬਿਲਕੁਲ ਜਾਇਜ਼ ਆ ਦੋਸਤੋ, ਬਿਆਸੀ ਹਜ਼ਾਰ, ਠੀਕ ਆ ਜੀ। ਤੇ ਪਚਾਸੀ ਹਜ਼ਾਰ ਚੋਂ ਡਿਮਾਂਡ, ਪਚਾਸੀ ਹਜ਼ਾਰ ਡਿਮਾਂਡ ਸੀ, ਵਿੱਚੋਂ ਲੈਸ ਕਰਕੇ ਤੇ ਬਿਆਸੀ ਹਜ਼ਾਰ ਦੀ ਇਹ ਦਿੱਤੀ ਜਾਊਗੀ।
ਬਾਕੀ ਭਾਜੀ ਇੱਕ ਗੱਲ, ਲੀਟਰ ਅਗਲਾ ਆਪਦਾ ਨਾਲ ਲਾਇਆ ਵਾ, ਦੁੱਧ ਜੇ ਘੱਟ ਹੋਊ ਤਾਂ ਰੱਖਿਓ, ਦੁੱਧ ਉਨਾ ਹੀ ਹੋਊਗਾ ਜਿੰਨਾ ਦੱਸਾਂਗੇ, ਦੁੱਧ ਦਾ ਝੂਠ ਨਾ ਹੋਊਗਾ।
ਬਿਲਕੁਲ ਜੀ, ਬਿਲਕੁਲ। ਨਹੀਂ ਵੇਖੋ ਜੀ, ਗੱਲ ਤਾਂ ਤਬਾਰ ਦੀ ਆ,
ਹੂੰ
ਹੂੰ
ਠੀਕ ਆ। ਜੇਕਰ ਹੈਗਾ ਨਾ ਕੋਈ ਕੰਡਾ ਤੇ ਨਾ ਕੋਈ ਲੀਟਰ ਕੰਮ ਆਉਂਦਾ, ਜੇ ਬੰਦੇ ਦੇ ਦੱਸੇ ਮੁਤਾਬਕ ਸਹੀ ਨਿਕਲੇ ਤੇ
ਹਾਂਜੀ ਹਾਂਜੀ।
ਉਹ ਤੇ ਭਾਜੀ ਸਾਰਿਆਂ ਨੂੰ ਪਤਾ ਹੀ ਆ ਵੀ ਝੂਠ ਸੱਚ ਦਾ ਵਿਚਾਰ ਲੱਗ ਹੀ ਜਾਣਾ।
ਹਨਾ। ਤੇ ਅੱਛਾ ਜਸੇ ਵੀਰ, ਅੱਗੇ ਆ ਗਈ ਸੈਕਿੰਡ ਨੰਬਰ ਤੇ ਬੈੜ, ਦੂਜਾ ਸੂਆ ਦੋਸਤੋ ਵੈੜ।
ਇਹ ਵੈੜ ਦੂਜਾ ਸੂਆ ਸੰਧੂ ਸਾਹਿਬ।
ਤੇ ਦਿਨ ਇਹਨੂੰ ਕਿੰਨੇ ਕੁ ਹੋ ਗਏ ਸੂਈ ਨੂੰ?
ਹਾਂਜੀ, ਇਹਨੂੰ ਅੱਜ ਪੰਜਵਾਂ ਦਿਨ ਆ ਸੰਧੂ ਸਾਹਿਬ, ਵੱਛੀ ਮਗਰ ਇਹਦੇ।
ਮਗਰ ਵੱਛੀ ਆ।
ਹਾਂਜੀ, ਠੰਡੀ ਸੀਲ ਬੜੀ ਹੈ।
ਪੰਜਵਾਂ ਦਿਨ ਆ ਦੋਸਤੋ ਅੱਜ ਸੂਈ ਨੂੰ।
ਪੰਜਵਾਂ ਦਿਨ, ਐ ਟਾਈਮ ਵੀਹ ਤੋਂ ਪਲੱਸ ਹੋਊਗਾ।
ਤੇ ਬੌਲੇ ਤੋਂ ਵੀਹ ਤੋਂ ਪਲੱਸ, ਚਾਹੇ ਬੋਲਾ ਜਾਂ ਬੋਲੇ ਤੋਂ ਬਾਹਰ ਸਮਝ ਲੈ ਕੋਈ, ਬੋਲੇ ਤੋਂ ਬਾਹਰ ਹੀ
ਹਾਂਜੀ, ਦੁੱਧ ਤੋਂ ਨਹੀਂ, ਬੋਲੇ ਤੋਂ ਬਾਹਰ ਹੀ ਆ। ਹਾਂ, ਹੁਣ ਤੇ ਕਰਮਾਂ ਵਾਲੀਆਂ ਜਿਉਂ ਸਾਫ਼ ਕਰੀ ਜਾਏ ਉਵੇਂ ਉਵੇਂ ਵੱਧਦੀਆਂ ਜਾਣੀਆਂ ਨਾ।
ਵਧੀ ਜਾਂਦੀਆਂ।
ਹਾਂਜੀ, ਕਿਉਂ ਵੱਡੀ ਵੈੜ ਦੇ ਥੱਲੇ ਛੱਡਿਆ ਨਹੀਂ ਜਾਂਦਾ ਸੰਧੂ ਸਾਹਿਬ।
ਤੇ ਅੱਛਾ, ਟਾਈਮ ਦੱਸ ਦਿਓ ਸੁਬਾਹ ਚਵਾਈ ਕਿੰਨੇ ਕੁ ਵਜੇ ਦਾ?
ਮਤਲਬ ਸਾਢੇ ਕੁ ਛੇ ਵਜੇ ਦਾ
ਹੁਣ ਮੈਨੂੰ ਲੱਗਦਾ ਪੌਣੇ ਚਾਰ ਕੁ ਵਜੇ ਦਾ, ਚਾਰ ਕੁ ਵਜੇ ਦਾ ਸਮਾਂ ਹੈਗਾ।
ਇਹ ਸੰਧੂ ਸਾਹਿਬ ਚੋਈਆਂ ਸਾਢੇ ਛੇ ਵਜੇ।
ਵੱਡੀ ਗਾਂ ਇਹਨੇ ਟਾਈਮ ਸੰਧੂ ਸਾਹਿਬ ਕਿਤੇ ਮਿੰਟ ਦਾ ਨਹੀਂ ਗਾ ਚੱਲਣਾ।
ਇਹ ਨਾ ਵੱਛੀ ਫੇਰ ਖੁੱਲ ਗਈ, ਰੱਸਾ ਸੀ ਉਹਨੂੰ ਮਾੜਾ ਤੇ ਵੱਛੀ ਫੇਰ ਖੁੱਲ ਗਈ, ਫੇਰ ਚੋਂਗੀ ਇਹਨੂੰ।
ਹਾਂ, ਅੱਛਾ ਅੱਛਾ ਅੱਛਾ, ਲਾ ਗਈ ਦਾ ਫਿਰ।
ਹਾਂ ਹਾਂਜੀ, ਫੇਰ ਦਾਲ ਆ ਗਈ ਤਾਂ ਕਰਕੇ ਆਪਦਾ ਨਾ ਤਸੱਲੀ ਕਰ ਕੋਈ, ਭਾਵੇਂ ਤਿੰਨ ਟਾਈਮ ਚ ਹੋਵੇ ਭਾਵੇਂ ਚਾਰ,
ਲਓ ਜੀ। ਹੂੰ
ਬਿਲਕੁਲ ਜੀ ਬਿਲਕੁਲ, ਇੱਥੇ ਜਿਹੜੀ ਮਰਜ਼ੀ।
ਵੀਹ ਕਿਲੋ ਤੋਂ ਪਲੱਸ ਦੁੱਧ ਹੋਊਗਾ ਤੇ ਵੱਛੀ ਲੈ ਜੇ।
ਲਓ ਦੋਸਤੋ, ਪੰਜਾਂ ਪੰਜਾਂ ਦਿਨਾਂ ਦੀ ਸੂਈ ਆ, ਮਗਰ ਵੱਛੀ ਆ ਤੇ ਵੀਹ ਤੋਂ ਪਲੱਸ ਜਿਹੜਾ ਹੁਣ ਦੁੱਧ।
ਹਾਂਜੀ, ਥਾਣ ਵੇਖੋ ਸੰਧੂ ਸਾਹਿਬ, ਨਾਲੇ ਵੈੜਾਂ ਨੂੰ ਕਿਹੋ ਜਿਹਾ ਲੱਗਾ ਵੇ। ਇਹ ਨਹੀਂ ਇਹੋ ਜਿਹੇ ਮੁੱਠੀ ਵਾਲਾ ਥਾਣ ਹੈ, ਪੂਰ ਛੱਟਾ ਇੱਕ ਮਾਸਾ ਨਹੀਂ ਹੋਊਗਾ।
ਲਓ ਜੀ, ਬਾਕੀ ਫੇਸਬੁੱਕ ਆ ਤੁਹਾਡੇ ਸਾਹਮਣੇ ਆ, ਠੀਕ ਆ।
ਖੋਲੋ।
ਕੱਦ ਵੀ ਦੋਸਤੋ ਸੋਹਣਾ ਹੈ, ਠੀਕ ਆ ਜੀ।
ਹਾਂਜੀ, ਕੰਧ।
ਮੀਡੀਅਮ ਤੋਂ ਉੱਚੀ ਹਾਈਟ ਆ, ਵੱਡੀਆਂ ਵੈੜਾਂ ਦੇ ਵਿੱਚ ਆਪਾਂ ਗਿਣਤੀ ਕਰ ਸਕਦੇ ਹਾਂ ਇਸ ਵੈੜ ਦੀ।
ਹਾਂਜੀ ਹਾਂਜੀ, ਨਹੀਂ ਪੂਰ ਵਜਨ ਵਾਲੀ ਪੂਰੀ ਤੇ ਸੰਧੂ ਸਾਹਿਬ।
ਤੇ ਬਾਕੀ ਥਣ ਬਹੁਤ ਸੋਹਣਾ, ਮੱਝਾਂ ਦਾ ਥਣ ਆ, ਦੋਹਰਾ ਥਣ ਆ, ਬਹੁਤ ਸੋਹਣਾ ਸਵਾਦੀ।
ਹਾਂਜੀ, ਫਿਰ ਵੇਥੇ ਬਹੁਤ ਸੰਧੂ ਸਾਹਿਬ ਵੇਖੋ, ਉਨੀ ਉਹਨੂੰ ਵੇਥੇ ਉਨੀ ਆ ਜਲ ਛਕ ਲੈਂਦੋ, ਮਾੜੀ ਡੱਕ ਲਓ ਭਾਵੇਂ ਕੋਈ ਵਿਖਾਉਣੀ ਵਿਖਾ ਦਾਂ।
ਹਾਂ ਬਿਲਕੁਲ ਜੀ। ਆ ਲਓ ਜੀ, ਆ ਲਓ ਜੀ, ਠੀਕ ਆ। ਸੋ ਬਾਕੀ ਦੋਸਤੋ ਥਣ ਤੁਹਾਨੂੰ ਬਹੁਤ ਸੋਹਣਾ, ਨਖੇੜ ਕਾਫੀ ਵਧੀਆ, ਬਾਕੀ ਤੁਹਾਨੂੰ ਨਾਰਮਲੀ ਆ ਦੇਸੀ ਪੈਣਾ, ਠੀਕ ਆ। ਸੋ ਥਣ ਵਾਲੇ ਪਾਸਿਓਂ ਦੋਸਤੋ ਕੋਈ ਡਾਊਟ ਨਹੀਂ ਗੀ, ਬਹੁਤ ਸੋਹਣਾ ਥਣ ਆ, ਬਹੁਤ ਸੋਹਣੇ ਥਣ ਚੱਡੇ ਦੀ ਖਬਰਦਾਰ।
ਹਾਂ ਬੱਚਾ ਲੈ ਜੀ ਉਹਦਾ ਪੱਕੀ ਤੇ।
ਨਹੀਂ ਕੋਈ ਨਹੀਂ, ਬੱਚੇ ਲਾਗੇ ਲੈ ਜਾਣ, ਬੱਚੇ ਲਾਗੇ ਲੈ ਜਾ, ਵੱਛੀ ਲਾਗੇ।
ਆ ਲਓ, ਬੱਚਾ ਮਗਰ ਵੱਛੀ।
ਹਾਂਜੀ, ਵੱਛੀ ਵੱਛੀ ਵੀ ਇਹਦੇ ਮਦਰ ਵਰਗੀ ਆ ਵੇਖੋ।
ਲਓ ਜੀ, ਵੱਛੀ ਹੈ ਦੋਸਤੋ ਮਗਰ,
ਚਲੋ ਉੱਠ ਤੁਰ
ਹਾਂਜੀ
ਤੇ ਵੱਛੀ ਵੀ ਸੋਹਣੇ ਕੱਦ ਕਾਠ ਦੇ ਵਿੱਚ ਆ। ਲਓ ਜੀ, ਬੇਲ ਬੂਲ ਸੋਹਣੀ ਆ, ਉੱਚੀ ਉੱਚੀ ਆਚੀ ਵੀ ਬਹੁਤ ਵਧੀਆ।
ਸੰਧੂ ਸਾਹਿਬ ਵੇਖੋ ਭਲੀ ਪੰਜਾਂ ਦਿਨਾਂ ਦੀ ਵੇਖੋ ਗੱਡੀ ਆ।
ਪੰਜਾਂ ਦਿਨਾਂ ਦੀ।
ਹਾਂਜੀ
ਯਾ ਚੰਗਾ ਨਾ।
ਹਾਂ ਠੀਕ ਹੈ, ਨਾਲੇ ਕੰਨ ਵੇਖੋ ਕਿੱਡਾ ਛੋਟਾ ਛੋਟਾ, ਫੇਰ ਨਾ
ਹਾਂ ਲਓ ਜੀ,
ਚੱਲ ਪਰਾਂ ਕਰ, ਪਰਾਂ ਕਰ, ਪਰਾਂ ਕਰ, ਚੱਲ ਵਾ
ਦਾਲ ਆ ਜੇ, ਪਰ ਕਰ ਲਾ।
ਠੀਕ ਹੈ ਜੀ, ਲੈ ਆਈਏ।
ਹਾਂ
ਹਾਂ
ਦੇਖੀ ਭਾਜੀ ਕਿਹੜਾ ਮੜਾਇਆ
ਆ ਲਓ ਜੀ।
ਆ ਇੱਥੋਂ ਘੁਮਾ ਲਾ ਇੱਥੋਂ ਹੀ। ਇਹ ਸੰਧੂ ਸਾਹਿਬ ਹੁਣ ਮੰਨ ਲਓ ਇਹਨੇ ਇੱਕ ਇੱਕ ਦਿਨ ਬਾਅਦ ਹੀ ਦੁੱਧੋਂ ਵਧਿਆ ਕਰਨਾ, ਮੰਨ ਲਾ ਦਿਹਾੜੀ ਦਿਹਾੜੀ ਜੀ।
ਹਾਂ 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 ਜਿੰਨੀ ਜਿਵੇਂ ਚਵਾਈ ਹੋਈ ਗਈ ਉਵੇਂ ਨਿਕਲੀ ਹੁਣ
ਹਾਂ ਦਿਹਾ ਹਾਂ ਦਿਹਾੜੀ।
ਇਹ ਵੇਖੀ ਰਾਤ ਦਾ ਦੁੱਧ ਆਊਗੀ।
ਚੜੀ ਆਉਣਾ ਇਹਨਾਂ ਦੁੱਧੋਂ।
ਹਾਂਜੀ
ਉਹ ਕਿਤੇ ਨਹੀਂ ਜਾਂਦੀ, ਕਿਤੇ ਨਹੀਂ ਜਾਂਦੀ।
ਲਓ ਜੀ, ਠੀਕ ਆ, ਸੋਹਣੀ ਹੈ ਦੋਸਤੋ ਵੈੜ ਕਾਫੀ ਵਧੀਆ, ਬਾਕੀ ਥਣ ਨਾਲ ਵੀ ਵੈੜ ਆ, ਬਾਕੀ ਥਣ ਤੁਹਾਨੂੰ ਬਹੁਤ ਸੋਹਣਾ।
ਹਾਂਜੀ ਹਾਂਜੀ, ਹੱਥੀਂ ਚਵਾਈ ਵਾਲਾ ਥਣ ਹੈ ਸੰਧੂ ਸਾਹਿਬ।
ਹਾਂ ਅੱਛਾ ਜੱਸ ਬਾਈ, ਕੀ ਕਰਦੇ ਆ ਮੁੱਲ ਇਹਦਾ ਫਿਰ?
ਮੁੱਲ ਸੰਧੂ ਸਾਹਿਬ ਜੋ ਮਰਜ਼ੀ ਕਰੀ ਜਾਈਏ, ਪੰਜਾਸੀ ਕਰ ਲਈਏ, ਅੱਸੀ ਹਜ਼ਾਰ ਦੀ ਦੇ ਦਈਏ।
ਹਾਂ, ਅੱਸੀ ਦੀ।
ਹਾਂਜੀ ਹਾਂਜੀ
ਠੀਕ ਹੈ ਜੀ, ਠੀਕ। ਹੁਣ ਦੁੱਧ ਵੀਹ ਤੋਂ ਬਾਹਰ ਚੱਲਣ ਡਿਆ।
ਹਾਂ, ਵੀਹ ਤੋਂ ਪਲੱਸ ਹੀ ਆ ਜੀ।
ਠੀਕ ਹੈ ਜੀ, ਕੋਈ ਚੰਗੀ ਸੇਵਾ ਕਰ ਲੈ ਚੋਲੇਗਾ ਜਿੰਨਾ ਮਰਜ਼ੀ।
ਹਾਂਜੀ ਹਾਂ ਹਾਂਜੀ, ਮੈਂ ਨਾ ਇਹ ਸੰਧੂ ਸਾਹਿਬ ਪਹਿਲੇ ਸੂਏ ਦਾ ਹੀ ਵੀਹ ਕਿਲੋ ਦਾ ਰਿਕਾਰਡ ਹੈ ਕਿ ਦੂਜੇ ਹੈ ਕਿ ਪੱਚੀ ਕਿਲੋ ਦੇ ਨੇੜਗੜ ਚੱਲੂਗੀ, ਜੇ ਹੋ ਸਕਦਾ ਵੱਧ ਵੀ ਚੋਲੇ ਕੋਈ ਆਪਦੀ ਸੇਵਾ ਵੱਧ ਕਰੇ ਤੇ।
ਹੂੰ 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 ਹੂੰ।
ਹਾਂਜੀ, ਨਹੀਂ ਤਾਂ ਪੱਚੀ ਕਿਲੋ ਤੇ ਆਰਾਮ ਨਾਲ ਹੀ ਭਰੂਗੀ,
ਲਓ ਜੀ, ਸੋ ਦੋਸਤੋ ਹੁਣ ਮੌਕੇ ਤੇ ਜਿੰਨਾ ਉਹ ਆਪਾਂ
ਅੱਸੀ ਚੋਂ ਦੋ ਹਜ਼ਾਰ ਰੁਪਇਆ ਰਾਸਿਆ ਛੱਡ ਦਾਂਗੇ, ਅੱਸੀ ਚੋਂ ਦੋ ਹਜ਼ਾਰ ਰੁਪਇਆ ਛੱਡ ਦਾਂਗੇ, ਪਰ ਵੈੜ ਚ ਨਹੀਂ ਕੋਈ ਕਾਜ।
ਇਹ ਕਿੰਨੇ ਚ? ਅੱਛਾ ਜੀ,
ਵੈੜ ਹੁਣ ਕਿੰਨਾ ਦੁੱਧ ਜੱਸ ਪੱਕਾ?
ਵੀਹ ਤੋਂ ਪਲੱਸ।
ਹਾਂ, ਵੈੜ ਤੇ ਪੰਜੀ ਛੱਬੀ ਕਿਲੋ ਨੂੰ ਹੱਥ ਮਰਾਊਗੀ ਪੱਕਾ।
ਵੀਹ। ਹੂੰ
ਅਜੇ ਨਾਲ ਸੰਧੂ ਸਾਹਿਬ ਪੰਜਾਂ ਦਿਨਾਂ ਦੀ ਸੂਈ ਆ, ਜੇ ਤੇ ਦੁੱਧ ਹੁੰਦਾ ਅਜੇ ਤਾਂ ਕਰਮਾਲੀ ਨੇ ਤੁਰਨਾ ਹੋਰ।
ਬਿਲਕੁਲ ਜੀ ਬਿਲਕੁਲ। ਲਓ ਦੋਸਤੋ ਅਠੱਤਰ।
ਹਾਂਜੀ, ਆ ਜਿਹੜੇ ਵੱਟ ਵੁੱਟ ਦੇ ਦੇ ਆ ਨਾ, ਇਹ ਨਾ ਸਾਰੇ ਸ਼ਾਮ ਨੂੰ ਐ ਕੱਢ ਜਾਣਗੇ।
ਹਾਂ ਠੀਕ ਹੈ ਠੀਕ ਹੈ, ਐ ਭਰ ਜਾਣਾ ਲੇਵਾ ਪੂਰਾ।
ਹਾਂਜੀ ਹਾਂਜੀ, ਫੁੱਲ ਫੁੱਲ।
ਲਓ ਦੋਸਤੋ ਅਠੱਤਰ ਹਜ਼ਾਰ ਦੀ ਇਹ ਮਿਲ ਜੂਗੀ।
ਹਾਂਜੀ
ਵੈੜ ਤੁਸੀਂ ਦੇਖ ਲਈ ਆ, ਸੌਦਾ ਕਰ ਲਿਓ। ਠੀਕ ਆ ਜੀ। ਬਾਕੀ ਚੋਣ ਚਾਣ ਇੱਕ ਨੰਬਰ ਆ, ਸਾਫ ਸਫਾਈ ਹੈ ਪੂਰੀ।
ਹਾਂਜੀ, ਚੋ ਆਪਦੀ ਚੋ ਕੇ ਖੜੇ ਸੰਧੂ ਸਾਹਿਬ, ਕੋਈ ਆਪਦੇ ਇੱਥੇ ਆਵੇ।
ਹਾਂ ਤੇ ਅੱਗੇ ਆਪਣੇ ਕੋਲ ਤੀਜੇ ਨੰਬਰ ਤੇ ਆ ਜਿਹੜੀ ਅੱਗੇ ਡੱਬੀ ਪਹਿਲਣ ਵੱਛੀ।
ਇਹ ਪਹਿਲਾ ਸੂਆ, ਵੇਖੋ ਕਮਾਲ ਥਾਣਾ ਲੈ।
ਹਾਂ ਲੈ ਥਣ ਤਾਂ ਵੀ ਬਹੁਤ ਸੋਹਣੇ ਹੈ।
ਹਾਂਜੀ, ਵੇਖੋ
ਆਹ ਕਰੋ ਗੱਲ, ਬਹੁਤ ਖੂਬਸੂਰਤ ਦੋਸਤੋ ਨੋਕ ਵਾਲਾ ਥਣ ਆ ਤੇ ਕਲਮੀ ਥਣ ਆਪਾਂ ਕਹਿ ਦਿੰਦੇ, ਨੋਕ ਵਾਲਾ ਥਾਣਾ।
ਆਹ ਵੇਖੋ,
ਲਓ ਅੱਛਾ, ਦਿਨ ਇਹਨੂੰ ਕਿੰਨੇ ਕੁ ਹੋ ਗਿਆ ਅੱਜ ਸੂਈ ਨੂੰ?
ਇਹ ਕੱਲ ਇਹ ਪਰਸੋਂ ਦੀ ਸੂਈ ਹੈ ਜੀ, ਸਾਫ਼ ਕਰਤੀ ਹੈ ਅੱਜ।
ਠੀਕ ਹੈ ਜੀ, ਪਰਸੋਂ ਦੀ।
ਹਾਂਜੀ, ਵਛਾ ਉਹ ਆ ਨਾੜੂ ਤਾਂ।
ਅੱਛਾ, ਬੱਚਾ ਦੇ ਮਗਰ ਮਗਰ ਬੱਚਾ।
ਹਾਂਜੀ, ਵਛਾ
ਲਓ ਵੀ ਦੋਸਤੋ ਤੀਜੇ ਦਿਨ ਦੇ ਵਿੱਚ ਆ ਤੇ ਬੌਲੇ ਤੋਂ ਸਾਫ਼ ਕਰ ਦਿੱਤੀ ਆ, ਵੱਛਾ ਮਗਰ ਤੇ ਪਹਿਲਾ ਸੂਆ ਸੂਈ, ਪਹਿਲਣ ਵੱਛੀ ਆ।
ਪਹਿਲਾ ਪਹਿਲਾ ਵੇਖੋ।
ਲੈ ਅੱਛਾ, ਹੁਣ ਇਹਦੇ ਥੱਲੇ ਕੀ ਹੈ, ਦੁੱਧ ਜਾਂ ਬੌਲੇ ਦਾ ਸਮਾਚਾਰ ਕੀ ਹੈ?
ਇਹ ਸੰਧੂ ਸਾਹਿਬ ਅਜੇ ਬੌਲਾ ਇਹ ਤਿੰਨਾਂ ਦਿਨਾਂ ਦੀ ਆ, ਸਾਫ਼ ਕਰਤੀ ਹੈ ਬੌਲਾ ਹੀ।
ਹਾਂ
ਇਹਦੇ ਥੱਲੇ ਮੰਨ ਲਾ ਗਿਆਰਾਂ ਕਿਲੋ ਹੋਊਗਾ, ਗਿਆਰਾਂ ਤੋਂ ਵੱਧ ਹੀ ਹੋਊਗਾ, ਆਪਾਂ ਗਿਆਰਾਂ ਕਿਲੋ ਤੇ ਕਰਕੇ ਦਵਾਂਗੇ, ਭਾਵੇਂ ਇੱਥੇ ਕੋਈ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ।
ਠੀਕ ਹੈ ਜੀ, ਗਿਆਰਾਂ ਕਿਲੋ। ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ ਗਿਆਰਾਂ ਕਿਲੋ ਹੁਣ ਇਸ ਵਕਤ ਇਹਦੇ ਥੱਲੇ ਬੌਲਾ ਹੈ।
ਹਾਂਜੀ
ਠੀਕ ਆ, ਤੇ ਵੈੜ ਪਹਿਲਾ ਸੂਆ ਸੂਈ ਆ।
ਹਾਂਜੀ, ਪਹਿਲਾ ਖੋਲ।
ਬਾਕੀ ਪਸੰਦ ਆਊਗੀ, ਰੰਗ ਪ੍ਰਿੰਟ ਬਹੁਤ ਸੋਹਣਾ।
ਹਾਂਜੀ
ਲਿਆਓ ਵੀਰ ਖੋਲ ਕੇ ਦਿਖਾ ਦਈਏ ਵੀਰਾਂ ਨੂੰ।
ਲਓ ਜੀ ਲਓ,
ਠੀਕ ਆ, ਤੇ ਹੁਣ ਮੌਕੇ ਤੇ ਬੌਲਾ ਹੈ ਦੋਸਤੋ, ਬੌਲੇ ਦੀ ਆਪਾਂ ਗੱਲ ਕਰਾਂਗੇ। ਗਿਆਰਾਂ ਕਿਲੋ ਆ।
ਹਾਂਜੀ।
ਅੱਗੇ ਚੰਗੀ ਸੇਵਾ ਕਰ ਲਓਗੇ ਦੁੱਧ ਹੋਰ ਵਧੇਰੇ ਤੁਸੀਂ ਲੈ ਲਓਗੇ।
ਤੇ ਸੰਧੂ ਸਾਹਿਬ ਪੰਦਰਾਂ ਕਿਲੋ ਇਹਨੂੰ ਕੀ ਕਹਿੰਦਾ ਕਰਮ ਵਾਲੀ ਨੂੰ, ਜਿੱਦਾਂ ਥਣ ਭਾਂਡਾ ਲਈ ਫਿਰਦੀ ਆ ਨਾ।
ਬੌਲੇ ਨੂੰ ਬੌਲੇ ਦੀ ਥਾਂ ਆਪਾਂ ਗਿਣ ਸਕਦੇ ਹਾਂ। ਹਾਂ ਹਾਂ ਨਹੀਂ ਸੋਹਣਾ, ਪੰਦਰਾਂ ਕਿਲੋ ਚਲਾ ਨਾਰਮਲ ਚਵਾਉਣਾ ਚਾਹੀਦਾ ਵੱਛੀ ਨੂੰ।
ਹਾਂ ਹਾਂਜੀ, ਨਾਲੇ ਬਰੀਡ ਵਾਲੀ ਆ, ਗੁਲਾਬੀ ਐ ਹਵਾਨਾ।
ਆਰਡਰ ਆਰਡਰ ਬਹੁਤ ਸੋਹਣਾ। ਹਾਂ ਹਾਂ ਲਾਲ ਗੁਲਾਬੀ ਹਵਾਨਾ ਕੇ।
ਹਾਂਜੀ,
ਠੀਕ ਹੈ। ਬਾਕੀ ਨਾਰਮਲ ਇੱਕ ਦੋਸਤੋ ਆਪਾਂ ਗੱਲ ਕਰ ਲੈਂਦੇ ਆ ਵੀ ਹਜੇ ਤੀਜਾ ਦਿਨ ਅੱਜ, ਸੋ ਸੂਸਵਾ ਦੇ ਵਿੱਚ ਹੀ ਆ ਕਰਮਾਂ ਵਾਲੀ।
ਆ ਜੇ ਤੇ ਕਰਮਾਂ ਵਾਲੀ ਸੂਸਾਹ ਚ ਆਈ ਹੈ ਸੰਧੂ ਸਾਹਿਬ, ਵੱਖੀਆਂ ਮੁੱਖੀਆਂ ਜਿੱਦਾਂ ਚੁੱਕਣ ਡਿਆ ਵੀ ਨਾ, ਢਿੱਡ ਭਰਨ ਡਿਆ ਵੀ, ਹੋਰ ਦੁੱਗਣੀ ਜਾਪਣੀ ਜੇ।
ਹਾਂ ਆ ਹੂੰ
ਇਹ ਵਛੇ ਲਾਗੇ ਲਾਇਆ, ਉਹ ਵਛਾ ਜੀ ਸੰਧੂ ਸਾਹਿਬ
ਲਓ ਜੀ, ਠੀਕ ਹੈ ਜੀ।
ਨਾੜੂ ਨਾਲ ਜੋ ਤਾਂ।
ਆਹ ਨਾਲ ਹੀ ਨਾੜੂ ਹੈ।
ਹਾਂਜੀ, ਕਲਰ ਕਿੱਡਾ ਵਧੀਆ ਵੱਛੇ ਦਾ, ਵੱਛੀ ਹੁੰਦੀ ਨਾ,
ਆਹ ਹੈ
ਇਹ ਹੁੰਦੀ ਫਿਰ ਤੇ
ਕਿੱਡਾ ਸੋਹਣਾ ਹੈ।
ਨਹੀਂ ਸੋਹਣੇ ਰੰਗ ਰੁੰਗ ਦੇ ਵਿੱਚ ਆ ਬੱਚਾ ਵੀ।
ਹਾਂਜੀ,
ਠੀਕ ਹੈ ਜੀ।
ਨਹੀਂ ਤੇ ਕਈ ਤੇ ਸੰਧੂ ਸਾਹਿਬ ਗਰਮ ਨਿਕਲਦੀਆਂ, ਕਰਮਾਂ ਵਾਲੀ ਠੰਡੀ ਹੈ, ਮਤਲਬ ਸੀਲ ਸਲੱਗ ਨਿਕਲੀ ਆ, ਕੋਈ ਇਹੋ ਜਿਹੀ ਇਹਨੂੰ ਨਹੀਂ ਹੈਗਾ ਮੰਨ ਲਾ ਮੈਂ ਲੱਤ ਛਾੜ ਮਾਰਨੀ ਇਧਰ।
ਹੂੰ ਹੂੰ ਲਓ ਜੀ, ਐ ਪੂਰੀ ਨਿੱਘੀ ਠੰਡੀ ਤੇਰੀ ਆ।
ਹਾਂ ਵੇ।
ਅੱਛਾ ਜੱਸੇ ਵੀਰ, ਫਿਰ ਇਹ ਕਿੱਥੋਂ ਤੱਕ ਦੇ ਦੇਣੀ ਅੱਜ?
ਹਾਂਜੀ, ਇਹਦਾ ਮੁੱਲ ਸੰਧੂ ਸਾਹਿਬ ਭਾਵੇਂ ਪਝੱਤਰ ਕਰੀਏ, ਇਹ ਸੱਤਰ ਹਜ਼ਾਰ ਦੀ ਦੇਵਾਂਗੇ।
ਆ ਸੱਤਰ ਹਜ਼ਾਰ ਦੀ।
ਹਾਂਜੀ ਹਾਂਜੀ,
ਠੀਕ ਹੈ ਜੀ।
ਪੰਜ ਛੱਡ ਦਾਂਗੇ ਰਾਸਿਆ ਦੇ ਵਿੱਚੋਂ ਵੀ।
ਪੈਂਹਠ
ਹਾਂਜੀ, ਹੁਣ ਤਾਂ ਨਹੀਂ ਕੋਈ ਕਸਰ ਰਹਿ ਗਈ।
ਪੈਂਹਠ ਦੀ।
ਹੋਰ ਕੱਢ ਦੋ ਫਿਰ
ਹੋਰ ਯਾਰ ਛੱਡ ਦਾਂਗੇ।
ਲੈ
ਬਸ ਹਜ਼ਾਰ ਹੀ
ਹਾਂ,
ਜਾਰੀ ਵਛੀ ਵੇਖੋ ਸੰਧੂ ਸਾਹਿਬ,
ਪੰਦਰਾਂ ਉਹ ਛੱਡ ਦਾਂਗੇ।
ਲੈ, ਪੰਦਰਾਂ ਸੌ ਦਾ ਛੱਡ ਦਾਂਗੇ।
ਲੈ ਚੱਲ ਦੋ ਛੱਡਦਾ ਪੂਰਾ। ਹਾਂ,
ਲਓ ਜੀ, ਦੋ ਹਜ਼ਾਰ ਹੋਰ,
ਲੈ
ਤਰੇਹਠ ਹਜ਼ਾਰ ਦੀ ਦੇ ਦੇ।
ਤਰੇਹਠ ਹਜ਼ਾਰ ਦੀ।
ਹਾਂਜੀ,
ਲਓ ਜੀ, ਤਰੇਹਠ ਹਜ਼ਾਰ ਦੀ। ਠੀਕ ਆ।
ਦੇਖੋ
ਵੈੜ ਦੋਸਤੋ ਤੁਸੀਂ ਦੇਖ ਹੀ ਲਈ ਆ, ਬਾਕੀ ਥਣ ਲੇਵੇ ਲਓ ਕਿਸੇ ਪਾਸੇ ਨੂੰ ਖੁੰਝੀ ਕਰਮ ਵਾਲੀ।
ਅਜੇ ਤੇ ਸੰਧੂ ਸਾਹਿਬ ਇਹਨੇ ਚੁੱਕਣਾ, ਜਿੱਦਾਂ ਵੱਖੀਆਂ ਚੁੱਕ ਗਈ ਨਾ, ਦੂਣੀ ਜਾਪੂਗੀ ਕਰਮਾਂ ਵਾਲੀ।
ਹੂੰ ਠੀਕ ਹੈ ਜੀ, ਠੀਕ ਆ।
ਹੂੰ, ਚੋਣ ਚੋਣ ਇੱਕ ਨੰਬਰ, ਪੂਰ ਛਟਾ ਨਹੀਂ ਹੈਗਾ ਐ ਭੁੱਲ।
ਲਓ ਵੀ ਦੋਸਤੋ, ਬਹੁਤ ਪਿਆਰੀ ਵੱਛੀ ਆ, ਚੰਗੀ ਵੈੜ ਆ, ਜ਼ਰੂਰ ਤੁਸੀਂ ਹੱਥ ਪਾ ਲਿਓ। ਠੀਕ ਆ, ਚੰਗੀ ਆ, ਸਾਫ ਸੁਥਰਾ ਲੇਵਾ, ਸੋਹਣੀ ਚਵਾਈ ਆ, ਗਿਆਰਾਂ ਕਿੱਲੋ ਹੁਣ ਬੋਲੇ ਤੇ ਆ।
ਹਾਂਜੀ,
ਅੱਗੇ ਆ ਜਾਓ ਵੀਰ ਜਸ, ਆ ਗਈ ਆਪਣੇ ਕੋਲ ਵੱਡੇ ਕੱਦ ਕਾਠ ਦੇ ਵਿੱਚ
ਇਹ ਟੈਂਕ ਹੀ ਆ ਸੰਧੂ ਸਾਹਿਬ, ਕੋਈ ਤੀਜਾ ਲਾ ਲੇ ਭਾਵੇਂ ਚੌਥਾ ਲਾ ਲੇ ਕੋਈ ਨਹੀਂ।
ਟੈਂਕ। ਇਹ ਇਹ ਗੱਭਣ ਕੇ ਸੂਈ ਆ?
ਇਹ ਗਾ ਟੈਂਕ ਤੇ ਦੇਣਾ ਮੁਖਤੀ ਆ ਵੀ ਵੇਖੀ ਹੁਣ ਅੱਜ ਚੁਗਲਾਈ।
ਹਾਂ ਹਾਂ, ਮੁਫਤੀ ਦੇ ਦਈਏ।
ਆ ਹਾਂ, ਮੋਹਤ ਕੰਮ ਹੀ ਹੋ ਜਾਣਾ।
ਆਹੋ, ਇਹ ਮੁਖਤੀ ਜਾਣਾ ਅੱਜ
ਤੇ ਗਿਆਰਾਂ ਕਿਲੋ ਸੰਧੂ ਸਾਹਿਬ ਦੇ ਥੱਲੇ ਦੁੱਧ, ਬੱਚਾ ਨਹੀਂ ਹੈਗਾ, ਬੱਚਾ ਮਰ ਗਿਆ।
ਹਾਂ ਹਾਂ, ਲੈ ਬੱਚਾ ਮਰ ਗਿਆ। ਸਮੇਂ ਕਿੰਨੇ ਕੁ ਦੀ ਸੂਈ?
ਕੋਈ ਮਹੀਨਾ ਲਾ ਲੇ, ਕੋਈ ਪੰਦਰਾਂ ਦਿਨ, ਕੋਈ ਵੀਹ ਦਿਨ ਲਾ ਲੇ, ਭਾਵੇਂ ਕੋਈ ਡੇਢ ਮਹੀਨਾ ਲਾ ਲੇ।
ਠੀਕ ਆ ਜੀ। ਆਹ ਬਿਨ ਬੱਚੇ ਤੋਂ ਕਿ ਆਪਦੀ ਸਮਝ ਵੇਖੇ।
ਹਾਂਜੀ ਹਾਂਜੀ,
ਭਾਜੀ।
ਹੁਣ ਦੁੱਧ ਕਿੰਨਾ? ਦੁੱਧ ਕਿੰਨਾ?
ਦੁੱਧ ਗਿਆਰਾਂ ਕਿਲੋ।
ਗਿਆਰਾਂ।
ਹਾਂਜੀ, ਆਹ ਤੇ ਜਾ ਕੇ ਇੱਥੇ ਗਿਆ।
ਸੂਆ ਦੂਜਾ ਤੀਜਾ ਹੀ ਹੋਊਗਾ।
ਹਾਂਜੀ
ਠੀਕ ਆ ਜੀ।
ਇਹ ਹੈਗੀ ਬਿਨਾ ਬੱਚੇ ਤੋਂ, ਪਰ ਧੋ ਨਹੀਂ ਕਰਨਾ ਬੱਚਾ, ਭਾਵੇਂ ਅੱਜ ਡੱਕ ਕੇ ਜਿੰਨੀ ਮਰਜ਼ੀ ਵੇਚ ਕੇ ਇੱਖਾ ਨਾ, ਧੋਖੇ ਵਾਲਾ ਕੰਮ ਨਹੀਂ ਭਾਜੀ ਨਾ।
ਨਹੀਂ, ਇਹ ਕੰਮ ਤਾਂ ਆਪਾਂ ਰੋਕਣੇ ਆ ਤੇ ਇਹ
ਹਾਂਜੀ ਹਾਂਜੀ ਹਾਂਜੀ।
ਇਹ ਕੰਮ ਤੇ ਤੁਹਾਨੂੰ ਪਤਾ ਆਪਾਂ ਸ਼ੁਰੂ ਤੋਂ ਨੇ।
ਤਾਂ ਕੰਮ ਰੋਕਣੇ ਆ ਨਾ, ਬਾਕੀ ਇਹ ਥੋੜਾ
ਹੂੰ,
ਹਾਂ, ਨਾ ਨਾ
ਤੋਕੜਾਂ ਨੂੰ ਬੱਚੇ ਲਾ ਲਾ ਕੋਈ ਦਿੱਤੀ ਜਾਊ।
ਨਾਲੇ ਵੇਖੋ ਸੰਧੂ ਸਾਹਿਬ, ਇਹਦੇ ਥੱਲੇ ਹੁਣ ਮਾਲਾ ਗਿਆਰਾਂ ਕਿਲੋ ਆਣਾ,
ਨਾ, ਇਹੋ ਜਿਹੇ ਗੰਦ ਨਹੀਂ ਉਹਦਾ ਦਿੱਤਾ ਬਾਬੇ ਬੁੱਢੇ ਦਾ ਬੜਾ ਕੁਛ ਆ। ਹਾਂ,
ਬਸ ਬਸ।
ਮਾਂ ਨਾ ਚਾਹੀਏ ਆਪ ਭਾਵੇਂ ਪੰਦਰਾਂ ਦੱਸ ਦਈਏ, ਪਰ ਰੱਬ ਦੇ ਉੱਤੇ ਵੇਂਦਾ ਹੀ ਆ ਨਾ।
ਹੂੰ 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 ਬਿੰਦਾ ਬਿੰਦਾ
ਉਹਦਾ ਫਾਇਦਾ ਕੀ ਹੈ?
ਹੈਂ, ਨਾਲੇ ਰੁਪਈਆ ਬੜਾ ਔਖਾ ਬੰਦਾ।
ਬਿਲਕੁਲ। ਬਾਕੀ ਜੱਸ ਬਥੇਰੇ ਲੋਕ ਕਰੀ ਜਾਂਦੇ ਆ, ਪਰ ਅੱਖੀਂ ਵੇਖ ਕੇ ਜਦੋਂ ਆਪਾਂ ਨੂੰ ਪਤਾ
ਹਾਂਜੀ।
ਜਿਹੜੇ ਕਰੀ ਜਾਂਦੇ ਆ ਨਾ ਭਾਜੀ, ਉਹਨਾਂ ਨੂੰ
ਲੱਗਦਾ ਤੇ ਆਪਾਂ ਨਹੀਂ ਪਾਉਂਦੇਗੇ।
ਹੂੰ
ਮਾਰ ਵੱਜਣੀ ਤੇ ਰਹਿਣਾ ਉਹਨਾਂ ਚੰਦ ਦੇਣੀ ਆ ਵੀ ਵੇਖ ਲਈਏ, ਤੈਨੂੰ ਮੈਂ ਦੱਸਾਂ।
ਬਿਲਕੁਲ ਬਿਲਕੁਲ।
ਹੂੰ,
ਹਾਂ ਹਾਂ
ਪੈਸਾ ਇਹ ਆਉਂਦਾ ਹੱਕ ਦੀ ਕਮਾਈ ਜਿਹੜੀ ਆ, ਬਿਲਕੁਲ ਜਾਇਜ਼ ਜਾਇਜ਼ ਹੀ ਸੋਹਣੀ ਲੱਗਦੀ ਆ,
ਜੈ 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 ਜੈ।
ਹਾਂ,
ਇਹ ਇੰਨੀ ਕੁ ਫਲਦੀ ਆ,
ਹੂੰ, ਨਾਲੇ
ਹਾਂਜੀ
ਨਜਾਇਜ਼ ਨਹੀਂ ਫਲਦੀ ਆ।
ਸੰਧੂ ਸਾਹਿਬ ਕੰਮ ਚੰਗਾ ਹੈ ਜੇ ਚੰਗਾ ਕਰਨ ਤੇ,
ਬਿਲਕੁਲ ਜੀ,
ਬਿਲਕੁਲ।
ਹੈਂ,
ਬਿਲਕੁਲ।
ਲੋਕਾਂ ਨੇ
ਇਹਦੇ ਨਾਲ ਦੇ ਰੇ।
ਜੱਸ ਵੇਖ ਯਾਰ,
ਖੇਡ ਬਣਾ ਲਈ।
ਹੂੰ
ਘਰੋਂ ਆਪਾਂ ਕਵਰੇਜ ਕਰਦੇ ਆ, ਘਰੋਂ ਚੀਜ਼ ਘਰੇ ਲਿਆ ਕੇ ਬਣਤੀ, ਇੱਥੇ
ਹੂੰ, ਸਹੀ ਗੱਲ,
ਬਸ ਬਸ,
ਚਵਾਈ ਤਸੱਲੀ ਕਰ ਘਰੇ ਪੈਸੇ ਮਿਲ ਜਾਣੇ ਹਨਾ।
ਸਹੀ। ਹਾਂਜੀ
ਬਿਲਕੁਲ ਜੀ।
ਕਿਹੜੀ ਥਾਂ ਤੇ ਹੈਗਾ ਵੀ ਯਾਰ ਦਸ ਰੁਪਈਏ ਦੀ ਚੀਜ਼ ਲਈ ਤੇ ਪੰਦਰਾਂ ਦੀ ਵਿਕ ਜੇ, ਪੰਜ ਰੁਪਈਏ ਘਰੇ ਬੈਠੇ ਨੂੰ ਮਿਲ ਜੇ, ਕਿਤੇ ਹੈਗਾ ਕਿਤੇ?
ਹਾਂਜੀ ਹਾਂਜੀ। ਨਾ ਜੀ ਨਾ।
ਇੱਕ ਉਹ ਵੀ ਬੰਦੇ, ਹਾਂ
ਲੋਕ ਤੇ ਭਾਜੀ ਅਸੀਂ ਲਾਉਣ ਜਾਂਦੇ ਰਹੇ, ਏਡੇ ਚੰਗੇ ਬੰਦੇ, ਇੰਨਾ ਪ੍ਰੇਮ ਕਰਦੇ ਕੋਈ ਹਿਸਾਬ ਨਹੀਂ, ਤੇ ਇਹੋ ਜਿਹੇ ਗੰਦੇ ਬੰਦਿਆਂ ਨੇ ਡੰਡ ਲਾ ਦਿੱਤੀ।
ਹਾਂ, ਇੱਕ ਉਹ ਵੀ ਬੰਦੇ ਹੈਗੇ ਆ ਜੱਸ ਜਾਂ ਪ੍ਰਤਾਪ ਵੀਰੇ, ਵੀ ਜਿਹੜੇ ਸਾਰੀ ਦਿਹਾੜੀ ਮਿਹਨਤ ਕਸ਼ ਲੋਕ ਹੱਥੀਂ ਕੰਮ ਕਰਦੇ ਆ, ਤਿੰਨ ਸੌ ਰੁਪਈਏ ਸ਼ਾਮ ਨੂੰ ਦਿਹਾੜੀ ਲੈ ਕੇ ਆਉਂਦੇ ਆ,
ਹਾਂਜੀ, ਲੈ ਗਿਆ ਉਹ ਉਹ ਵੀ ਗੁਜ਼ਾਰਾ ਕਰਦੇ,
ਸਹੀ ਗੱਲ ਹੈ, ਸਹੀ।
ਤਿੰਨ ਸੌ ਰੁਪਈਆ ਵੀ ਗੁਜ਼ਾਰਾ ਕਰਦੇ ਆ।
ਉਹ ਉਹ ਵੀ ਗੁਜ਼ਾਰਾ ਕਰਦੇ।
ਤੇ ਇੱਥੇ ਸਾਨੂੰ ਜੇ ਦਸ ਹਜ਼ਾਰ ਰੁਪਈਆ ਲੈ ਕੇ ਤੇਰਾਂ ਹਜ਼ਾਰ ਦਾ, ਤੇਰਾਂ ਹਜ਼ਾਰ ਤਿੰਨ ਹਜ਼ਾਰ ਰੁਪਈਆ ਵੱਟ ਲਿਆ ਤੇ ਸਾਨੂੰ ਉਹਦੇ ਸਬਰ ਨਹੀਂ, ਚੀਜ਼ ਫੇਰ ਅਸੀਂ ਤੇਰਾਂ ਹਜ਼ਾਰ ਹੀ ਤੇਰਾਂ ਹਜ਼ਾਰ ਵਾਲੀ ਨਾ ਦੇਈਏ ਤੇ ਮਾੜਾ ਕੰਮ ਆ।
ਹਾਂਜੀ। ਨਾ ਜੀ ਨਾ ਨਾ ਨਾ, ਗਲਤ ਗੱਲ।
ਹਾਂਜੀ ਹਾਂਜੀ ਹਾਂਜੀ
ਤੇ ਇਹ ਚੀਜ਼ਾਂ ਦਾ ਧਿਆਨ ਰੱਖਣਾ ਆਪਣੇ ਵੀਰ।
ਬਿਲਕੁਲ।
ਹਾਂਜੀ,
ਤੇ ਬਾਕੀ ਬਹੁਤ ਸੋਹਣਾ ਕੰਮ ਆ, ਵਿਸ਼ਵਾਸ ਭੈਣ ਭਰਾ ਕਰਦੇ ਆ, ਉਹਨਾਂ ਦਾ ਵਿਸ਼ਵਾਸ ਨਾ ਤੋੜਿਆ ਜਾਵੇ।
ਵੇਖੋ ਥਾਂ ਥੂਣ ਬਹੁਤ ਸੋਹਣਾ ਤੇ ਫਿਰ ਚੋਣ ਚੂਣ ਬੜੀ ਪੋਲੀ ਸੰਧੂ ਸਾਹਿਬ।
ਆਹ ਲਓ ਜੀ, ਗਿਆਰਾਂ ਕਿੱਲੋ ਦੁੱਧ ਦੋਸਤੋ ਇਸ ਵੈੜ ਦੇ ਕੋਲ ਆ।
ਹਾਂਜੀ
ਕੱਦ ਕਾਠ ਦੇ ਵਾਲੇ ਪਾਸਿਓਂ ਕੋਈ ਵੀਰ ਝੁਰੇ ਨਾ, ਕੱਦ ਕਾਠ ਚੰਗਾ ਡਾਢਾ, ਵੱਡਾ ਕੱਦ ਕਾਠ ਆ, ਸੋਹਣੀ ਵੇਲ ਵੱਟੇ ਦੀ ਆ, ਵੱਡਾ ਕੱਦ ਬੁੱਤ ਆ ਤੇ ਗਿਆਰਾਂ ਕਿੱਲੋ ਦੁੱਧ ਆ।
ਹਾਂਜੀ
ਸੂਈ ਨੂੰ ਕੋਈ ਵੀਰ ਆਪਦਾ ਸਮਾਂ ਤੁਸੀਂ ਜੱਜਮੈਂਟ ਕਰ ਲਿਓ, ਠੀਕ ਹੈ ਜੀ, ਬਿਨ ਬੱਚੇ ਤੋਂ ਆ।
ਹਾਂਜੀ, ਕੋਈ ਮਹੀਨਾ ਲਾ ਲੇ, ਕੋਈ ਡੇਢ ਮਹੀਨਾ ਲਾ ਲੇ ਸੰਧੂ ਸਾਹਿਬ, ਆਪਾਂ ਨਹੀਂ ਕਿਹਾ।
ਹਾਂ, ਬਾਕੀ ਹੈ ਵੱਡੀ ਆ ਪੂਰੀ, ਠੀਕ ਆ।
ਹਾਂਜੀ, ਪੂਰੇ ਆ ਕਾਇਮ ਆ ਤੇ ਇਹ ਨਹੀਂ ਮੰਨ ਲਓ।
ਅੱਗੇ ਆਉਣ ਵਾਲੇ ਸਮੇਂ 'ਚ ਇਹੋ ਵੈੜ ਜੇ ਨਵੇਂ ਆ ਦੁੱਧ ਰਲ ਗਈ, ਠੀਕ ਹੈ ਜੀ, ਅਗਲੇ ਸੂਬੇ ਲਈ ਗੱਭਣ ਹੋ ਗਈ ਤਾਂ ਜਿੰਨੇ ਦੀ ਮਰਜ਼ੀ ਕੋਈ ਅੱਗੇ ਪਲਾਨ ਕਰਕੇ ਵੇਚ ਲੇ, ਫੁੱਲ ਵੱਡੇ ਕੱਦ ਬੁੱਤ ਵਿੱਚ, ਠੀਕ ਹੈ।
ਹਾਂਜੀ ਹਾਂਜੀ।
ਨਾਲੇ ਸੰਧੂ ਸਾਹਿਬ ਗਾੜੀ ਗਰਮੀ ਇਹੋ ਜਿਹੀਆਂ ਹੀ ਹੁਣ ਚੱਲਣਗੀਆਂ।
ਹਾਂ ਹਾਂ
ਹਾਂਜੀ, ਪਰਵਾਹ ਨਹੀਂ ਗਰਮੀ ਦੀ ਇਹਨਾਂ ਨੂੰ ਕੋਈ ਕਰਮਾਂ ਵਾਲੀਆਂ ਨੂੰ।
ਲਓ ਜੀ। ਸੋ ਬਾਕੀ ਜਸ ਇੱਕ ਥਾਣਾ ਥੋਨਾ ਦੀ ਚਾਰਾਂ ਦੀ ਬਰਨ ਬੁਰਨ ਦੀ ਤਸੱਲੀ।
ਮੈਂ ਨਾ ਮੈਂ ਨਾ ਕੋਈ ਸੰਧੂ ਸਾਹਿਬ ਪੂਰ ਛਟਾ ਨਹੀਂ, ਕੋਈ ਵੱਧ ਘੱਟ ਨਹੀਂ, ਆਪਦੀ ਇੱਥੇ ਤਸੱਲੀ ਕਰੇ।
ਠੀਕ ਹੈ ਜੀ, ਬਿਲਕੁਲ ਜੀ, ਬਿਲਕੁਲ
ਮੁੜ ਕੇ ਜੋ ਕਿਸੇ ਨੂੰ ਸੰਧੂ ਸਾਹਿਬ ਆਖਣਾ ਤੇ ਜੇ ਆਪਾਂ ਇੰਨੇ ਪੈਸੇ ਲਾਉਨੇ ਆ ਤੇ ਆ ਨਹੀਂ ਸਕਦੇ ਕਿਤੇ।
ਬਿਲਕੁਲ ਜੀ। ਹਾਂ
ਹੋਰ ਪੰਜ ਸੌ ਦਾ ਤੇਲ ਫੂਕ ਲੈਣ ਜੇ ਦੂਰੋਂ ਆਉਣਾ।
ਬਸ ਹੀ ਬਸ।
ਵੇਖੋ ਥਣ ਥੁਣ ਵੇਖੋ ਕਿੱਡਾ ਸੋਹਣਾ।
ਲਓ ਜੀ, ਸੋ ਆਹ ਥਣ ਲੇਵਾ ਦੋਸਤੋ ਤੁਸੀਂ ਵੇਖ ਕੇ ਚੈੱਕ ਕਰ ਲਓ। ਤੇ ਜਸਵੀਰ ਕਿੱਥੋਂ ਕੁ ਤੱਕ ਦੇ ਦਾਂਗੇ ਇਹ ਵੈੜ ਫਿਰ?
ਮੁੱਲ ਤੇ ਸੰਧੂ ਸਾਹਿਬ ਤੀਹ ਹਜ਼ਾਰ ਰੁਪਈਆ ਦਾ,
ਹਾਂ
ਜੇ ਤੂੰ ਤੀਹ ਕੀਤਾ ਤੇ ਮੈਂ ਕਿਉਂ ਮੁਖਤ ਆਖ ਦਿੱਤੀ ਆ?
ਅਠਾਈ ਹਜ਼ਾਰ ਦੀ ਦੇ ਦੀ। ਹਾਂ
ਹਾਂ ਲੈ ਸਤਾਈ ਦੀ, ਬਾਈ ਦੀ।
ਬਾਈ ਹਜ਼ਾਰ ਦੀ ਵੈਟ ਦੇ ਦਾਂਗੇ ਰਾਸਿਆ। ਬਾਈ ਦੀ ਬਾਈ ਦੀ ਮੁਕਤੀ ਵੇਖ, ਇਹ ਨਾ ਬੱਚਾ ਮਰਿਆ ਜਾਂ ਪੋਟਾ ਵੱਢਣਾ, ਗੁੱਟ ਵੱਢਿਆ, ਹੱਥ ਵੱਢਿਆ, ਪੀੜ ਓਨੀ ਹੋਣੀ ਆ।
ਹਾਂ ਹਾਂ ਗਜਾਂ ਤੇ ਗਾਜੀ ਡਾ ਦੋ ਹੈ।
ਦਾਦ ਕਿਉਂ ਹੁਣ ਗਜਾਂ ਦੇ ਗਾਜੀ ਵੇਖੀ ਜਾਊ। ਹਾਂ,
ਲੈ ਅੱਠ ਹਜ਼ਾਰ ਡਾਤੀ ਜੀ।
ਲੈ
ਬਾਈ ਦੀ ਤੇਰਾ ਆਸਿਆ ਹੁਣ ਮੁਖਤਿਆ, ਹੁਣ ਤੇਰਾ ਆਖੀ ਵੀ ਤੂੰ ਦੱਸ ਦੇ ਜੇਗੀ ਕਸਰ ਹੈ।
ਨਹੀਂ ਠੀਕ ਆ, ਠੀਕ ਆ, ਵਾਧੂ ਆ।
ਹਾਂ
ਹਾਂ,
ਵੱਡੀ ਵੈੜ ਆ, ਏਡੀ ਵੱਡੀ ਵੈੜ ਕੋਈ ਲੈ ਗਿਆ ਨਾ ਨਾਲ ਬਲੈਂਡਰ ਪ੍ਰਾਈਡ ਦੀ ਬੋਤਲ ਵੀ ਲੈ ਜਾਣੀ ਉਹਨੇ ਚਾ
ਸਹੀ ਗੱਲ,
ਲੈ ਜਾਣੀ ਆ ਉਹ ਕੱਢ ਕੇ ਲਾਊ ਪੇਕ ਪੂਰੇ।
ਚਾ ਨਾਲ ਹੈ। ਉਹਨੇ ਕਹਿਣਾ ਏਡੀ ਵੈੜ ਰਿਹਾ ਨਹੀਂ ਜਾਂਦਾ
ਸਹੀ
ਨਹੀਂ ਸਹੀ ਗੱਲ
ਹੈ।
ਗੱਲ ਹੈ,
ਹਾਂ ਇਹਨੇ ਅੱਧਾ ਬਰਾਂਡਾ ਭਰ ਦੇਣਾ ਜਾ ਕੇ
ਕਰਦਿਆਂ
ਸਹੀ ਗੱਲ।
ਹੈ।
ਵਾਕਿਆ
ਕਿਉਂ? ਲਓ ਵੀ ਦੋਸਤੋ, ਕੋਈ ਸਤਾਈ ਨਹੀਂ, ਕੋਈ ਤੀਹ ਨਹੀਂ, ਬਾਈ ਹਜ਼ਾਰ ਦੀ ਵੈੜ, ਬਾਹਰ ਗਿਆਰਾਂ ਕਿੱਲੋ ਦੁੱਧ।
ਹਾਂ ਗਿਆਰਾਂ ਕਿਲੋ ਨੈਟ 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 ਗਿਆਰਾਂ ਕਿਲੋ।
ਠੀਕ ਆ ਜੀ। ਤੇ ਬਾਕੀ ਆ ਕੋਈ ਵੀ ਆਣ ਕੇ ਚਵਾਈ ਕਰ ਲੇ ਪਹਾੜੇ ਦੇ।
ਐ ਤਸੱਲੀ ਕਰੇ ਆਪਦੀ।
ਵੱਡੀ ਵੈੜ, ਕੋਈ ਛੋਟੀ ਨਹੀਂ ਵੀਰੇ, ਵੱਡੀ ਵੈੜ ਆ।
ਹਾਂਜੀ
ਹਾਂਜੀ,
ਅੱਗੇ ਆ ਗਈ ਜੱਸ ਆਪਣੇ ਕੋਲ ਇਹ ਝੁੰਗੀ।
ਝੁੰਗੀ ਹੈਗੀ ਇਹ, ਇਹ ਗੱਬਣ ਗੱਬਣ
ਲਓ ਜੀ, ਇਹਦੀ ਡਿਟੇਲ ਇਸ ਗੱਭਣ ਹੀ ਲੱਗਦੀ ਹੈ ਨਾ।
ਓਹੋ ਤੂੰ ਤੇ ਡਰਦੀ ਆ, ਬੜਾ ਡਰਦੀ ਕੁੜੀ ਵੇਖੋ ਤਾਂ ਜਰਾ,
ਹਾਂ
ਆਈ ਆ ਨਾ।
ਉਹ ਝਾਂਜਰਾਂ ਤੋਂ ਹੀ ਡਰੀ ਜਾਂਦੀ ਜੇ ਛਣਕਦੀਆਂ ਨਾ।
ਹਾਂ ਬਿਲਕੁਲ ਬਿਲਕੁਲ।
ਹਾਂ,
ਸੰਧੂ ਥਣ ਥੁਣ ਬੜਾ ਗੱਬਣ ਉਹ ਸੰਧੂ ਸਾਹਿਬ ਹੈਗੀ ਆ, ਆ ਉਹ ਮਹੀਨਾ ਖੜੂਗੀ
ਅੱਛਾ ਤੇ ਜੱਸ ਭਾਈ ਇਹ ਹੈ ਦੋਵੇਂ ਵੈਸੇ ਗੱਭਣ ਹੀ ਹੈ ਨਾ? ਉਹ ਉਹ ਜ਼ਿਆਦਾ ਸਮੇਂ ਦੀ ਕੱਚੀ ਆ। ਉਹ ਮਹੀਨੇ ਕੁ ਦੀ। ਤੇ ਆਹ ਝੁੰਗੀ ਕਿੰਨੇ ਕੁ ਟਾਈਮ ਲੈ ਜੀ?
ਇਹ, ਮੰਨ ਲਓ ਦਸ ਦਿਨ ਬਾਰਾਂ ਦਿਨ ਲੈ ਜੂ।
ਦਸ ਬਾਰਾਂ ਕੁ ਦਿਨ।
ਹਾਂਜੀ, ਇਹ ਸੰਧੂ ਸਾਹਿਬ ਬਾਨੀ ਵੀ ਚੰਗੀ ਹੈ ਨਾ, ਇਧਰ ਦੇਖੋ ਲੜ ਲੁੜ ਬੜਾ।
ਲਓ ਜੀ,
ਦਸ ਬਾਰਾਂ ਨਹੀਂ ਨੇ ਪੰਦਰਾਂ ਵੀ ਲੈ ਜਾਣੀ ਆ ਰਾਸਿਆ, ਇਹ ਕੱਚੀ ਹੈ ਨਹੀਂ ਪੈਰ
ਲਓ ਦੋਸਤੋ, ਪੰਦਰਾਂ ਦਸਾਂ ਤੋਂ ਪੰਦਰਾਂ ਦਿਨਾਂ ਦਾ ਆਈਡੀਆ ਰੱਖਿਓ ਵੀ ਦਸਾਂ ਤੋਂ ਪੰਦਰਾਂ ਦਿਨਾਂ ਦਾ ਖੋ ਇਹ ਨਾ ਕਿ ਵੀਰ ਆਖੇ ਵੀ ਦਸ ਦਿਨ ਕਹੇ ਤੇ ਪੰਦਰਾਂ ਲੈ ਗਈ ਆ, ਵੀ ਦਸਾਂ ਤੋਂ ਪੰਦਰਾਂ ਦਿਨਾਂ ਦੇ ਵਿੱਚ ਆਂਦੇ ਵੀ ਤਿਆਰੀ ਹੋਊਗੀ।
ਹਾਂਜੀ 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 ਵੇਖੋ ਜੀ ਪਸ਼ੂ ਆ ਸੰਧੂ ਸਾਹਿਬ ਕੋਈ ਕਹਿ ਨਹੀਂ ਸਕਦੇ, ਸੂਪੇ ਤੇ ਭਾਵੇਂ ਦਸਾਂ ਦਿਨਾਂ ਸੂਪੇ ਸੂਪੇ ਤੇ ਭਾਵੇਂ ਪੰਦਰਾਂ ਤੋਂ ਵੀਹ ਵੀ ਖੜ ਲੈ।
ਹਾਂ ਲਓ ਬਿਲਕੁਲ ਜੀ ਬਿਲਕੁਲ।
ਹਾਂਜੀ
ਉਹਦੇ ਰਾਸਿਆ ਜਿੰਨੇ ਦਿਨ ਲੈ ਜੂ ਉਹਨੇ ਚੰਗੀ, ਅਗਲਾ ਸਾਂਭ ਲੂਗਾ ਤੇ ਬਣ ਜੂਗੀ।
ਚੰਗੇ ਬਸ ਬਸ।
ਹਾਂ ਵੇਖੋ
ਹਾਂ,
ਲਓ ਸੂਆ ਕੋਈ ਵੀਰ ਦੂਜਾ ਮੰਨ ਲੇ, ਤੀਜਾ ਮੰਨ ਲੇ ਹੈ।
ਫਿਰ ਹਾਂਜੀ ਤੀਜਾ ਮੱਲ ਹੈ ਉਦਾਂ ਸੰਧੂ ਸਾਹਿਬ ਦੂਜੇ ਹੀ ਆ।
ਦੂਜੇ ਦੂਜੇ
ਲੈ
ਹਾਂਜੀ ਤੇ ਪਰ ਸਾਂਭੀ ਨਹੀਂ ਕਿਸੇ ਨੇ ਕਰਮਾਂ ਵਾਲੀ।
ਆ ਜਾ
ਲਓ ਜੀ, ਠੀਕ ਹੈ ਜੀ।
ਹੂੰ ਉਹੋ ਹੀ ਇਹਨੂੰ ਦੋ ਚਾਰ ਕਿਲੋ ਘਿਓ ਚੜਿਆ ਹੁੰਦਾ ਤੇ ਲਿਸ਼ਕ ਲਿਸ਼ਕ ਮਾਰਦੀ।
ਹਾਂ ਬਿਲਕੁਲ ਜੀ ਬਿਲਕੁਲ
ਇਹ ਤੇ ਫਿਰ ਗੱਲਾਂ
ਬੇਲ ਬੋਲ ਦੀ ਬੜੀ ਸੰਧੂ ਸਾਹਿਬ ਲੰਮੀ,
ਬਿਲਕੁਲ।
ਥਣ ਥੁਣ ਬਹੁਤ ਮੋਟੀ
ਬਾਕੀ ਬਣੂਗੀ ਪੂਰਾ। ਸੋ ਉਮੀਦ ਆਪਾਂ ਕਰਦੇ ਹਾਂ ਵੀ ਪਸ਼ੂ ਜਿੰਨੇ ਦਿਨ ਵੀ ਲੈ ਕੇ ਜਾਣਾ ਦੋਸਤੋ, ਉਨੀ ਮਿਆਦ ਪਸ਼ੂ ਦੀ ਹੁੰਦੀ ਹੈ, ਜਿੰਨੇ ਦਿਨ ਵੀ ਲੈ ਕੇ ਉਹਨੇ ਸੂਣਾ। ਤੇ ਪੰਦਰਾਂ ਕੁ ਦਿਨ ਵੈਸੇ ਆਪਾਂ ਮੰਨ ਕੇ ਸੌਦਾ ਤੁਸੀਂ ਕਰ ਸਕਦੇ ਜੇ। ਲਾਏ ਬਣਾਏ ਪਈ ਆ, ਲਾਉਣਾ ਸ਼ੁਰੂ ਕਰ ਲਿਆ। ਬਾਕੀ ਇੱਕ ਰੰਗ ਬਿਲਕੁਲ ਬਲੈਕ ਆ, ਠੀਕ ਆ ਜੀ। ਕੱਦ ਵੀ ਸੋਹਣਾ, ਵੱਡੀਆਂ ਵਹਿੜਾਂ ਦੇ ਵਿੱਚ ਹੀ ਆ ਕੱਦ, ਕੋਈ ਛੋਟੀ ਜਾਂ ਦਰਮਿਆਨੀ ਨਹੀਂ ਗੀ, ਮੀਡੀਅਮ ਤੋਂ ਉੱਚੀ ਹਾਈਟ ਆ।
ਹਾਂ ਲੰਮੀ ਆ ਰੇਲ ਗੱਡੀ ਨੂੰ ਸੰਧੂ ਸਾਹਿਬ, ਮੈਂ ਲੰਮੀ ਲੰਮੀ ਪੂਰੀ ਆ ਜੀ।
ਹਾਂਜੀ ਹਾਂ ਨਹੀਂ ਲੰਮੀ ਤਾਂ ਪੂਰੀ ਹੈ ਕਿ ਪੂਰਾ।
ਹਾਂਜੀ
ਲਓ ਜੀ। ਅੱਛਾ ਜੱਸੇ, ਕੀ ਕਰਦੇ ਮੁੱਲ ਵੀਰਾਂ ਦਾ?
ਮੁੱਲ ਤੇ ਸੰਧੂ ਸਾਹਿਬ ਭਾਵੇਂ ਬਤਾਲੀ ਕਰ ਲਈਏ, ਇਹ ਵੀ ਅੱਜ ਆਫਰ ਹੀ ਆ, ਚਾਲੀ ਦੀ ਦੇ ਦਈਏ।
ਹਾਂ, ਚਾਲੀ ਦੀ
ਚੰਗਾ ਆਫਰ ਆ।
ਹਾਂ, ਘੱਟ ਆ ਤਾਂ
ਹੈ।
ਹੋਰ
ਵੱਛੀ ਪੰਜਾਹ ਹਜ਼ਾਰ ਦੀ ਆ।
ਪ੍ਰਤਾਪ ਸਿੰਘ ਕੱਢ ਦੇ ਕਸਰਾਂ,
ਪੈਂਤੀ ਹਜ਼ਾਰ ਦੀ ਵੱਛੀ ਦੇ ਦਾਂਗੇ ਬਿਲਕੁਲ, ਹੁਣ ਆਫਰ ਅੱਗੇ ਨਹੀਂ ਆਫਰ।
ਲੈ
ਹਾਂ
ਫੜ ਦੋ ਫੜ ਦਿਓ ਜੇ।
ਅੱਜ ਤੇ
ਨਹੀਂ ਤੇ ਫੇਰ ਰਾਸਿਆ ਹੁਣ ਤੇ ਨਹੀਂ ਗਲਤ ਕੰਮ, ਹੁਣ ਤੇ ਬਿਲਕੁਲ ਜਾਇਜ਼ ਆ।
ਹੈਂ ਹਾਂ
ਮੈਂ ਤੇ ਜੱਟ ਨੂੰ ਫੋਨ ਹੀ ਨਹੀਂ ਦਿੱਤਾ, ਹੁਣ ਨੱਪ ਕੱਤਿਆ ਫੜ ਕੇ ਪੈਂਤੀ ਹਜ਼ਾਰ ਰੁਪਈਆ ਬਿਲਕੁਲ ਜਾਇਜ਼ ਆ ਹੁਣ,
ਲੈ ਮੈਨੂੰ ਤਾਂ ਕਿੱਥੋਂ ਕੂਨ ਦੇਣਾ ਇਹਨੇ।
ਹਾਂ
ਹੂੰ
ਕਿ ਜ਼ਿਆਦਾ ਨਹੀਂ ਹੋਈ,
ਨਹੀਂ, ਪੈਂਤੀ ਹਜ਼ਾਰ ਚਲੋ ਠੀਕ ਹੈ ਵੈਸੇ, ਕੱਢ ਦੋ ਕੋਈ ਕਸਰ ਅੱਗੇ।
ਹੋਰ ਯਾਰ ਛੱਡ ਦਾਂਗੇ।
ਛੱਡਦਾ, ਚੌਂਤੀ ਦੀ ਦੇ ਦੇ,
ਚੌਂਤੀ ਲੈ, ਉਹ ਵੀ ਗੱਬਣ ਪੂਰੀ ਤਿਆਰੀ ਤੇ।
ਆਹ ਜਾਣ ਦੇ
ਪੂਰੀ ਤਿਆਰੀ ਦੇ।
ਲੈ ਕਰੋ ਗੱਲ।
ਯਾਰ ਇਤੇ ਆ ਰਾਸਿਆ ਜਿਹੜਾ ਲੈ ਜੂ ਉਹਨੂੰ ਲਾਹੇ ਬੰਦੀ ਆ, ਘਾਟੇ ਬੰਦੀ ਨਹੀਂ ਝੁੰਗੀ ਵੱਛੀ
ਥਾਣ ਵੇਖੋ, ਇਹਦੇ ਚ ਨਫਾ ਵੀ ਲੈ ਸਕਦਾ ਜਾ ਕੇ ਸੰਧੂ ਸਾਹਿਬ।
ਲਓ ਵੀ ਦੋਸਤੋ, ਕਰੋ ਚੈੱਕ। ਤੇ ਵੈਸੇ ਹੈ ਠੰਡੀ ਧੀਰੀ ਆ, ਸੀਲ ਸਾਕ, ਪਰ ਕਿਹੜਾ ਸਿੰਘ।
ਮੈਂ ਪੂਰੀ ਪੂਰੀ
ਬਿਲਕੁਲ।
ਹਾਂ
ਇਧਰ ਕੀ ਲੈ, ਤੇਰੇ ਕੈਮਰੇ ਤੋਂ ਡਰਦੀ ਆ, ਇਹਨੂੰ ਤੇ ਜਿੱਤਰਾ ਮਰਜ਼ੀ ਭਾਵੇਂ ਆਖੇ ਤੇ ਮੈਂ ਥੱਲੇ ਉਹਦੀ ਲੰਘ ਜਾਣਾ ਮਾੜੇ ਯਾਰ ਤੂੰ ਲੈ
ਹਾਂ
ਆਹ
ਲੈ
ਲੈ ਲੈ।
ਉਹ ਡਰਦੀ ਹੈ ਸੰਧੂ ਸਾਹਿਬ।
ਇਹ ਕਾ ਕੁੜੀਆਂ ਝਾਂਜਰਾਂ ਨੇ ਪੰਗਾ ਪਾਇਆ ਨਾ, ਜੇ ਛਲਕਦੀਆਂ ਤੇ ਉਹਨਾਂ ਨੂੰ ਉਹਨਾਂ ਦਾ ਪਤਾ ਨਹੀਂ ਕੀ ਆ।
ਚਲੋ ਕੋਈ ਗੱਲ ਨਹੀਂ, ਇਹ ਚੌਂਤੀ ਦੀ ਹੋ ਜੂਗੀ।
ਹਾਂਜੀ ਹਾਂਜੀ,
ਹਾਂ ਨਾ। ਲਓ ਵੀ ਦੋਸਤੋ, ਇੱਕ ਅਖੀਰ ਦੇ ਵਿੱਚ ਠੀਕ ਆ, ਆਹ ਦਿਖਾਉਣੀ ਹੈ ਤੁਹਾਨੂੰ, ਠੀਕ ਆ ਚੀਜ਼।
ਇਹ ਵੀ ਨਗੇ ਇਹ ਨਗੀਨਾ ਹੈ ਸੰਧੂ ਸਾਹਿਬ।
ਮੇਰਾ ਇਰਾਦਾ ਇਹਦੀਆਂ ਝਾਂਜਰਾਂ ਲਾ ਦਈਏ, ਨਹੀਂ
ਨਹੀਂ ਨਹੀਂ, ਕੋਈ ਗੱਲ ਨਹੀਂ, ਨਹੀਂ
ਨਹੀਂ ਪਾਈਆਂ ਰਹਿੰਦੇ,
ਤੜਫਣ ਵਾਲਾ ਡਈ ਆ ਨਾ।
ਨਹੀਂ, ਉਹ ਕੋਈ ਨਹੀਂ ਹੁੰਦਾ, ਕੁਛ ਨਹੀਂ ਆ, ਕਿਹੜੀ ਗੱਲ ਆ।
ਪਾਈਆਂ ਰਹਿੰਦੇ, ਕੋਈ ਗੱਲ ਨਹੀਂ। ਫਿਰ ਹੁਣ ਝਾਂਜਰਾਂ ਦੀ ਕਿਹੜੀ ਗੱਲ ਹੈ। ਅੱਛਾ, ਤੇ ਇਹ ਜੱਸ ਭਾਈ ਸੂਆ ਫਿਰ ਕਿੰਨਾ ਮੰਨਦੇ ਅੱਗੇ ਸੂਣ ਵਾਲੀ?
ਇਹ ਇਹ ਦੂਜਾ ਸੂਆ।
ਐ ਕੀ ਦੂਜੇ
ਦੂਜਾ।
ਹਾਂਜੀ, ਇਹ
ਸੁਣਾ ਰਾਚੇ
ਤੇ ਸਮਾਂ?
ਸੰਧੂ ਸਾਹਿਬ ਅਜੇ ਵੀ ਅਸੀਂ ਮੰਨ ਲਾ ਡੰਗ ਭੰਨ ਭੰਨ ਛੱਡਣ ਦਾ।
ਹੂੰ
ਜਿੱਦਣ ਆਈ ਸੱਤ ਕਿਲੋ ਦੁੱਧ ਹੀ, ਹੁਣ ਚਾਰ ਕਿਲੋ ਰਹਿ ਗਿਆ, ਉਹ ਵੀ ਡੰਗ ਭੰਨ ਕੇ ਆਏ। ਮੰਨ ਲਾ ਦੋ ਦਿਨ ਨਹੀਂ ਚੋਣੀ, ਇੱਕ ਦਿਨ ਚੋਣੀ, ਦੋ ਦਿਨ ਨਹੀਂ ਚੋਣੀ, ਇੱਕ ਦਿਨ ਚੋਣੀ।
ਹਾਂ
ਅਜੇ ਵੀ ਵੇਖ ਲਓ ਦੁੱਧ ਇਹਨੇ ਪਾਇਆ।
ਅੱਛਾ, ਤੇ ਨਹੀਂ ਹੁਣ ਹੁਣ ਦੁੱਧ ਤਾਂ ਡਰਾਈ ਕਿੰਨਾ ਕੁ ਸਮਾਂ ਕਿੰਨਾ ਕੁ ਪਿਆ?
ਡਰਾਈ ਕਰਨ ਦਾ। ਹਾਂਜੀ, ਸਮਾਂ ਇੱਕ ਮਹੀਨਾ।
ਇੱਕ ਮਹੀਨਾ ਆ ਹੁਣੇ ਫਿਰ ਛੱਡੀ ਆ ਡੰਗ ਭੰਨ ਭੁੰਨ ਕੇ।
ਹਾਂਜੀ ਹਾਂਜੀ, ਭੰਨ ਭੰਨ।
ਇਹਨੇ ਆਪ ਹੀ ਛੱਡੀ ਹੈ, ਕੱਲ ਪਰਸੋਂ ਦੀ ਲਈ ਹੈ, ਕੱਲ ਪਰਸੋਂ ਦਾ ਕਰਕੇ ਨਾ ਰਾਸਿਆ ਨੂੰ ਛੱਡ ਕੇ ਵਾ।
ਹਾਂਜੀ, ਤੇ ਮੈਂ ਕਿਹਾ ਜੰਗੀ ਬਣ ਜੂਗੀ, ਪਹਿਲੇ ਸੂਏ ਦਾ ਬਾਰਾਂ ਕਿਲੋ ਦਾ ਦੁੱਧ।
ਹਾਂ ਆ ਫਿਰ ਜੇ ਨਹੀਂ ਵਿੱਚੋਂ ਚਾਹੀਦਾ ਦੋ ਢਾਈ ਮਹੀਨੇ ਦਾ ਪਸ਼ੂ ਚਾਹੀਦਾ।
ਹਾਂਜੀ,
ਚਲੋ ਜੇ
ਹਾਂਜੀ ਹਾਂਜੀ, ਇਹ ਮਿੱਠੀ ਕਰਕੇ ਮਿਲੀ ਗਈ ਹੈ ਨਾ।
ਤੇ ਕਈ ਭਲਾ ਕੀ ਕਰਦੇ, ਚੋਈ ਗਏ ਚੋਈ ਗਏ, ਤੁਹਾਨੂੰ ਪਤਾ ਕਈਆਂ ਦੇ ਨਹੀਂ ਦੁੱਧ ਹੁੰਦਾ, ਉਹ ਚੋਈ ਜਾਂਦੇ ਚੋਈ ਜਾਂਦੇ
ਲਾਲਚ ਹੁੰਦਾ ਵੀ ਕਿਹੜਾ ਕਿੱਲੋ ਖਾਣਾ, ਪਾਈਆ ਕਿੱਲੋ ਅੱਧਾ ਕਿੱਲੋ ਨਿਕਲੀ ਆਵੇ।
ਆ। ਹਾਂਜੀ
ਠੀਕ ਆ ਜੀ, ਕੋਈ ਫੁੱਫੜ ਆਇਆ ਤਾਂ ਫੁੱਫੜ ਨਾਲ ਰੁੱਸ ਕੇ ਚਲਾ ਜਾਵੇ
ਖੋਲਾ ਮੈਂ ਰਾਸਿਆ ਨੂੰ
ਹਾਂਜੀ ਹਾਂਜੀ,
ਜੇ। ਇਹਦਾ ਫਰਿੱਜ ਆ ਨਾ, ਫਰਿੱਜ ਕਹਿ ਦਿੰਦੇ ਫਰਿੱਜ।
ਉਹ ਪਰਲੀ ਵੀ ਖੀਰ ਬਣਾਉਣੀ ਹੁੰਦੀ ਆ ਕਿ
ਸਹੀ। ਫਿਰ
ਹਾਂ ਦੋਸਤੋ, ਇੱਕ ਮਹੀਨਾ ਹਜੇ ਸਮਾਂ ਬਾਕੀ ਹੈ ਸੂਣ ਦੇ ਵਿੱਚ। ਬਾਕੀ ਥਾਣ ਪਾਸ ਤੁਸੀਂ ਕਰ ਸਕਦੇ ਜਾਣ ਕੇ, ਕੋਈ ਵੀਰਾਂ ਦੀ ਟਿੱਪ ਕੇ ਭਰਾ ਕੇ ਤਸੱਲੀ ਕਰ ਸਕਦਾ। ਆ ਲਓ।
ਇਹ ਹੁੰਦਾ ਇਹ ਹੁੰਦਾ ਕਿਸੇ ਦਾ ਬੱਚੇ।
ਇਹ ਥਾਂ ਤੁਹਾਨੂੰ ਸੰਧੂ ਸਾਹਿਬ ਫਿਰ ਪੋਲੀ ਪੋਲੀ ਬੜੀ ਚੋਣ ਚੋਣ ਚੰਗੀ, ਵੇਖੋ ਬੂਥੀ ਵੇਖੋ ਅੱਛੀ ਦੀ, ਚਮਕ ਚਮਕ ਪੂਰੀ।
ਹਾਂ ਲਓ ਜੀ, ਠੀਕ ਹੈ ਜੀ, ਠੀਕ ਹੈ।
ਲਓ ਜੀ। ਸੋ ਦੋਸਤੋ ਮਹੀਨੇ ਕੁ ਦੀ ਕੱਚੀ ਆ ਵੈੜ। ਬਾਕੀ ਜੱਸ ਬਾਈ ਇਹਦਾ ਵੀ ਦੱਸੀਏ ਮੁੱਲ ਫਿਰ ਕੀ ਕਰਦੇ ਆ।
ਮੁੱਲ ਸੰਧੂ ਸਾਹਿਬ ਇਹਦਾ ਪੈਂਤੀ ਹਜ਼ਾਰ ਆ।
ਆ ਪੈਂਤੀ ਹਜ਼ਾਰ।
ਹੂੰ
ਹਾਂ ਨਾ ਇਹ ਵਿੱਚੋਂ ਕੋਈ ਛੋਟ ਛੱਪਾ
ਪੈਂਤੀ ਜੋ ਛੇ ਛੱਡ ਦਈਏ,
ਕਿੰਨਾ?
ਛੇ
ਇਹ ਕਿੰਨੇ?
ਉਨੱਤੀ ਇੰਨਾ ਹੀ ਬਣਨਾ ਰਾਤਿਆ
ਨਾ ਉਨੱਤੀ।
ਲੈ, ਇਹ ਤਾਂ ਮੁਫਤ ਵਾਲਾ ਕੰਮ ਹੀ ਕਰਤਾ ਤੇ ਸੰਧੂ ਸਾਹਿਬ ਹੈ
ਹਾਂ ਹਾਂ
ਜਾਣਦੇ ਹੁਣ ਕੋਈ ਨਹੀਂ ਆ
ਉਨੱਤੀ ਚੋਂ ਕੋਈ ਗੁੰਜਾਇਸ਼ ਨਹੀਂ ਹੋਣਾ।
ਨਾ, ਕੋਈ ਗੁੰਜਾਇਸ਼ ਨਹੀਂ।
ਨਾ ਹੁਣ ਤੇ ਕਿ ਜੈਸਾ ਵਾਲਾ ਕੰਮ ਕਦਮ ਕਰ ਦਿੱਤਾ ਤੇ
ਹੁਣ ਤੇ ਛੋੜ ਹੀ ਸੌ ਰੁਪਈਆ।
ਹਾਂ ਸੌ ਰੁਪਇਆ ਰਹਿ ਗਿਆ ਪਿੱਛੇ ਹੁਣ।
ਆਹੋ
ਲਓ ਜੀ
ਸੋਰ ਨਹੀਂ ਪੰਜ ਸੌ ਕਰਾਂਗੇ।
ਲੈ।
ਹਾਂ
ਉਨੱਤੀ ਚੋਂ ਵੀ ਪੰਜ ਸੌ।
ਲੈ
ਕਰ ਦੇਣਾ।
ਚਲੋ
ਵੈਰੀ ਗੁੱਡ ਹੈ।
ਜਾਂਦੇ ਫਿਰ।
ਲਓ ਜੀ ਸਾਢੇ ਅਠਾਈ ਦੀ, ਸਾਢੇ ਅਠਾਈ ਦੀ ਦੋਸਤੋ ਇਹ ਵੈੜ ਮਿਲ ਜੂਗੀ, ਮਹੀਨਾ ਕੱਚੀ ਕੱਚੀ ਹੈ।
ਹੂੰ ਆ
ਇੱਕ ਰਾਸਿਆ ਨਿੱਕਾ ਜਿਹਾ ਹੋਰ ਆਫਰ ਦੇਣਾ ਜੇ ਬੱਕਰੀ ਬਾਹਰ ਖਲੋਤੀ ਆ।
ਆ
ਆ
ਹਾਂ
ਆ
ਉਹ ਕਿਹਦੇ ਨਾਲ?
ਐਤਕੀ ਪਾਉਣੀ ਹੋ ਅਸੀਂ ਅੱਗੇ ਐਤਕੀ ਇੱਕ ਬੱਕਰੀ ਵੀ ਪਾ ਕੇ ਵੇਖ ਲਈ ਅਸੀਂ।
ਆ
ਅੱਛਾ ਨਹੀਂ ਉਹ ਵੇਚਣੀ ਕਿ ਨਾਲ ਹੀ ਦੇ ਦੇਣੀ ਫ੍ਰੀ?
ਨਹੀਂ ਫਰੀ ਦੇਣੀ ਆ, ਸਾਨੂੰ ਨਹੀਂ ਮਿਲੀ ਵੇਚਣੀ ਨਾਲ ਹੀ ਦੇਣੀ ਫਰੀ।
ਆ ਜਾਓ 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 ਆ ਜਾਓ। ਲਓ ਵੀ ਦੋਸਤੋ ਆਹ ਦੋ ਆ ਗਏ, ਇੱਕ ਪੱਠ ਤੇ ਇੱਕ ਪਠੋਰਾ।
ਆ ਦੋ ਜੋ ਆ ਜੋ। ਹੂੰ
ਚੱਲ ਨਹੀਂ ਉੱਠਦਾ ਸਿੰਦੋ, ਵੇਖੀ ਹੁਣ ਫਿਰ ਸੁੱਟਾਂ ਹੀ ਲੱਗਣੀਆਂ।
ਲਓ ਜੀ ਇੱਕ ਬੱਕਰੀ ਆ ਦੋਸਤੋ,
ਹਾਂ
ਹਾਂ
ਮਗਰ ਪੱਠ ਤੇ ਪਠੋਰਾ।
ਆ ਵੇਖ ਰਾਸਿਆ ਪਠੋਰੇ ਭੋਡੇ ਮਗਰੇ ਦੇ ਪੱਟ
ਹਾਂ ਵੇਖੋ।
ਹਾਂ ਲਾ ਭੋਠੇ ਹੈ।
ਤੇ ਪਠੋਰਾ ਭੋਡਾ।
ਹਾਂ
ਹਾਂ
ਲਓ ਜੀ ਬੀਟਲ ਦੇ ਵਿੱਚ ਆ ਲਓ,
ਹਾਂ
ਹਾਂਜੀ।
ਠੀਕ ਆ, ਰੌਣਕ ਲੱਗ ਜਾਣੀ ਹੈ।
ਹਾਂ
ਮੇਰੀ ਗੱਲ ਸੁਣੋ।
ਬਾਕੀ ਰਾਸਿਆ ਦੇ ਮਗਰ ਤਿੰਨ ਸੀ, ਇਹ ਦੋ ਨਾ ਸਬਜੀ, ਇੱਕ ਮੇਰੇ ਕੋਲ ਆ ਪਠੋਰਾ ਭਾਜੀ ਤੋਂ ਮੈਂ ਲਿਆ ਹੋਇਆ ਇਹਨਾਂ ਤੋਂ,
ਹੂੰ ਹਾਂ
ਆ
ਤੇ ਨਾਲ ਹੀ ਆਏ ਦੂਜੇ ਸੁਗਿਆ
ਹਾਂ ਲੈ ਅੱਛਾ ਨਹੀਂ ਇਹ ਸੂਈ ਨੂੰ ਅੱਜ ਕਿੰਨਾ ਟਾਈਮ ਹੋ ਗਿਆ ਬੱਕਰੀ ਨੂੰ?
ਪੰਦਰਾਂ ਦਿਨ
ਪੰਦਰਾਂ ਦਿਨ ਹੋ ਗਏ ਸੰਧੂ।
ਪੰਦਰਾਂ ਦਿਨਾਂ ਦੀ। ਤੇ
ਹੂੰ
ਪੂਰੇ ਪੰਦਰਾਂ ਦਿਨ।
ਤਿੰਨ ਹੀ ਬੱਚੇ ਦਿੱਤੇ? ਤਿੰਨ
ਤਿੰਨ ਤਿੰਨ
ਤਿੰਨ ਤਿੰਨ ਤਿੰਨ ਤਿੰਨ ਹੀ ਪਾ।
ਤਿੰਨ ਹੀ ਪਾਉਂਦੀ ਹੈ ਨਾ।
ਪਠੋਰਾ ਆਪਣੇ ਕੋਲ ਆ,
ਲਓ ਦੋਸਤੋ ਇਹ ਵੀ ਧਿਆਨ ਤੁਸੀਂ ਰੱਖ ਲਓ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਤਿੰਨ ਬੱਚੇ ਦਿੰਦੀ ਹੈ ਕਰਮਾਂ ਵਾਲੀ। ਦੋ ਪਠੋਰੇ ਸੀਗੇ, ਇੱਕ ਪਾਠਾ।
ਹੂੰ
ਇੱਕ ਤਾਂ ਪਠੋਰਾ ਲੈ ਗਿਆ ਪ੍ਰਤਾਪ ਸਿੰਘ ਕੈਰੋਂ।
ਮੇਰੇ ਕੋਲ ਆ ਖੈਰੋਂ ਗ੍ਰੈਂਟ ਦੇ ਲਾਗੇ ਪਠੋਰਾ ਇੱਕ।
ਹਾਂ ਹੂੰ
ਅੱਛਾ ਜੀ ਲੈ ਵੀ।
ਹਾਂ
ਅੱਛਾ ਤੇ ਜੱਸ ਚਲੋ ਮਹੀਨੇ ਕੁ ਦੇ ਸੂਏ ਕਿ ਵੀਹਾਂ ਪੱਚੀਆਂ ਦਿਨਾਂ ਦੇ?
ਨਹੀਂ, ਇਹ ਵੀਹ ਕੁ ਦਿਨ, ਪੰਦਰਾਂ ਪੰਦਰਾਂ ਤੋਂ ਵੀਹ ਦਿਨ ਇਹ।
ਪੰਦਰਾਂ ਕੁ ਦਿਨਾਂ ਦੀ ਆਏ ਉਹਦਿਆਂ ਦੇ ਪੰਦਰਾਂ ਦੀ ਦੋ ਚਾਰ ਦਿਨ ਤਾਂ ਢਾ ਲਾ ਲਓ।
ਠੀਕ ਆ, ਨਾਲੇ ਦੁੱਧ ਪੀਣ ਕੋਈ ਭੈਣ ਭਰਾ ਦੇ ਸਿੱਲ ਸੁੱਲ ਘਟੇ ਵਧੇ ਆ,
ਹੂੰ ਜ਼ਿਆਦਾ ਜੀ।
ਹਾਂਜੀ
ਹਾਂਜੀ, ਨਾਲੇ ਸੈੱਲ ਪੂਰੇ
ਨਾਲ ਸੋਡਾ।
ਹਾਂਜੀ ਸਿੱਲਾ ਸਿੱਲਾ ਪੂਰੇ ਵਾਲੇ ਨੂੰ ਇਹ ਕੱਢਣੀ ਉਹਨੇ।
ਕਰ, ਨਾਲੇ ਪੂਰੇ ਕਰਨ, ਨਾਲੇ ਤਾਂ ਸੰਧੂ
ਅੱਛਾ ਤੇ ਇਹਦਾ ਕਿੰਨੇ ਦਾ ਜੋੜਾ ਕਿੰਨੇ ਚ ਦੇ ਦਾਂਗੇ ਆਪਾਂ? ਦੋ ਬੱਚੇ ਤਿੰਨੇ ਤਿੰਨੇ।
ਤਿੰਨੇ ਹੀ ਤਿੰਨੇ ਹੀ
ਤਿੰਨੇ ਹੀ ਤਿੰਨੇ ਹੀ ਚੱਲਣ ਦੇ ਤੂੰ।
ਹਾਂ
ਦਸ ਗਿੱਲ ਸਾਹਿਬ
ਪੰਜੀ ਹਜ਼ਾਰ ਦੇ ਦੇ ਦਾਂਗੇ।
ਦੋ ਛੱਡ ਦਾਂਗੇ ਇਹਦੇ ਵਿੱਚੋਂ ਵੀ ਤੇਈ ਹਜ਼ਾਰ ਦੀਆਂ ਨਾ।
ਪੰਜੀ ਹਜ਼ਾਰ ਤੇਈ ਹਜ਼ਾਰ।
ਹਾਂ
ਲਓ ਤੇਈ ਹਜ਼ਾਰ ਹਜੇ ਵੀ ਜ਼ਿਆਦਾ ਨਹੀਂ ਹੈ?
ਹਾਂ ਜ਼ਿਆਦਾ ਹੈ।
ਰਾਸਿਆ ਕੀ ਕਰਨ ਡਿਆ ਤੂੰ? ਆ ਆ ਕੱਲਾ ਹੀ ਇੰਨੇ ਦਾ ਹੈਗਾ ਪਠੋਰਾ,
ਤੂੰ ਤੂੰ
ਹੈ
ਛੇ ਮਹੀਨਿਆਂ ਨੂੰ ਕੱਲਾ ਹੀ ਪਠੋਰਾ ਇੰਨੇ ਦਾ ਵਾ।
ਤੂੰ ਏਦਾਂ ਕਰ ਕਰਕੇ ਮੈਂ ਜਦ ਮੁਫਤ ਹੀ ਕਰਾ ਦੇਣਾ ਸਾਰਾ ਕੁਝ।
ਹੈ
ਪੰਜ ਸੌ ਹੋਰ ਛੱਡ ਦਾਂਗੇ ਰਾਜਾ ਰਾਤਾ ਹੋਰ ਛੱਡ ਦੇਣ, ਪੰਜ ਸੌ ਹੋਰ ਛੱਡ
ਲੈ ਵੀ
ਪੰਜ ਸੌ ਹੋਰ
ਲੈ
ਲਓ ਵੀ ਦੋ ਸਾਢੇ ਬਾਈ ਸੀਗਾ, ਬਾਈ ਸੀ
ਸਾਢੇ ਬਾਈ। ਨਾ
ਸਾਢੇ ਬਾਈ ਸਾਢੇ ਬਾਈ
ਹਾਂ
ਨਹੀਂ ਤੇ ਇਹੀ ਸੀ ਸਾਢੇ
ਹੈ ਆ ਤੇ ਹੀ
ਨਹੀਂ ਤੇਈ,
ਆ ਤੇ ਆ ਸਾਢੇ ਬਾਈ ਆ
ਤੇ ਮੈਂ ਪੰਜ ਸੌ ਹੋਰ ਛੱਡਿਆ ਹੀ, ਸਾਢੇ ਬਾਈ ਕਰ ਲਾ ਸਾਢੇ ਬਾਈ।
ਸਾਢੇ ਬਾਈ। ਲਓ ਜੀ ਆਹ ਦੋਸਤੋ ਗੱਲਾਂ ਨੇ ਬਾਤਾਂ ਨੇ,
ਹਾਂ ਆ
ਪਹਿਲੀ ਆ ਵੀਡੀਓ ਪਾਈ ਬੱਕਰੀ ਦੀ ਇੱਕ ਜਾਣਦੇ
ਤੇ ਇੱਕ ਪੱਠ ਤੇ ਇੱਕ ਪਠੋਰਾ, ਇੱਕ ਤੁਹਾਨੂੰ ਬੱਕਰੀ ਵਿਖਾਤੀ ਹੈ।
ਆ ਆ
ਪੰਦਰਾਂ ਕੁ ਦਿਨਾਂ ਦੀ ਜਿਹੜੀ ਸੂਈ ਆ ਕਰਮਾਂ ਵਾਲੀ, ਤਿੰਨ ਬੱਚੇ ਪਾਉਂਦੀ ਆ।
ਹੂੰ।
ਬਾਕੀ ਆ ਤੁਸੀਂ ਵੇਖ ਹੀ ਰਹੇ ਹੋ, ਠੀਕ ਆ।
ਇਹ ਰਾਤ ਸਿਆਂ ਅਸੀਂ ਤਦ ਕਰਕੇ ਆਖਣ ਦੇ ਕਈਆਂ ਨੂੰ ਪੈਸੇ ਲਾਈਏ ਨਾ, ਮੈਂ ਤੇ ਉਹ ਆਖ ਦਿੰਦੇ ਬੱਕਰੀ ਨਹੀਂ ਕਿ ਤੀਹ ਚਾਲੀ ਹਜ਼ਾਰ ਲਾਈਏ ਤੇ ਆਹੋ ਤਦ ਕਰਕੇ ਦੱਸਣ ਡਿਆ ਵੀ ਸਾਢੇ ਬਾਈ ਦੀ ਤੇ ਨਾਲ ਹੀ ਜੋ
ਹਾਂ,
ਆਹ
ਇਵੇਂ ਨਾ ਕਿ ਉਹ ਸਾਢੇ ਬਾਈ ਦੀ ਤੇ ਨਾਲ ਹੀ ਆ।
ਤਿੰਨਾਂ ਵਾਲੀ ਆ।
ਆ
ਕਈ ਮੈਂ ਨੂੰ ਆਖ ਦਿੰਦੇ ਬੱਕਰੀ ਆ ਪੰਜਾਹ ਪਚਵੰਜਾ ਦੇ ਵਿੱਚ ਦਸ ਵਰਗੇ ਲਾਉਂਦੇ ਤੇ ਮੈਂ ਸਾਈ ਫੜਾਉਣਾ, ਆਂਦੇ ਬੱਕਰੀ ਨਹੀਂ ਗੀ।
ਹਾਂ,
ਉਹਨਾਂ ਨੂੰ ਵਿਖਾਇਆ, ਚਾਨਣ ਕਰਾਇਆ ਵੀ ਬੱਕਰੀ ਸਾਢੇ ਬਾਈ ਦੀ ਆਉਣ ਡਈ ਆ। ਇਹ ਨਾ ਮੈਂ ਇਹਨੂੰ ਨਾ ਇਵੇਂ ਆਖਿਆ ਕਰੋ ਇਹ ਸੱਠ ਸੱਤਰ ਹਜ਼ਾਰ ਲਾਈਦਾ ਵੀ ਬੱਕਰੀ ਨਹੀਂ ਗੀ।
ਬੱਕਰੀ ਨਹੀਂ, ਬਿਲਕੁਲ ਜੀ ਬਿਲਕੁਲ।
ਹੂੰ।
ਹਾਂ,
ਤੇ ਬਾਕੀ ਦੋਸਤੋ ਰਕਮ ਦੇ ਇਹ ਵੱਧਦੇ ਆ ਜਿਵੇਂ ਜਿਵੇਂ ਇਹਨਾਂ
ਸੰਧੂ ਸਾਹਿਬ ਨਾਲੇ ਗਾਂ ਰਕਮ ਦੇ ਆ। ਹਾਂਜੀ ਹਾਂਜੀ।
ਇਹ ਚੁੰਗ ਚੁੰਗ ਕੇ ਰਾਸਿਆਂ ਥੋੜੇ ਦਿਨਾਂ ਚ ਇਹਨੇ।
ਇਹਨੇ ਇੱਕ ਇੱਕ ਨੇ ਦਸ ਦਸ ਹਜ਼ਾਰ ਦਾ ਬਣ ਜਾਣਾ ਥੋੜੇ
ਹਾਂਜੀ
ਬਣ ਜਾਣਾ ਬਣ ਜਾਣਾ
ਟਾਈਮਾਂ ਤੱਕ।
ਹਾਂਜੀ, ਬਣ ਜਾਣਾ ਜੀ, ਬਣ ਜਾਣਾ।
ਬਣ ਜਾਣਾ ਮਹੀਨੇ ਮਹੀਨੇ ਦੋਵਾਂ ਮਹੀਨਿਆਂ ਤੱਕ ਇਹਨਾਂ ਬਥੇਰੇ ਤਗੜੇ ਹੋ ਜਾਣਾ ਸੰਧੂ ਸਾਹਿਬ।
ਹੂੰ ਤੇ ਜਸ ਭਾਈ ਨੰਬਰ ਬੋਲ ਦਈਏ ਆਪਣੇ।
ਨੰਬਰ ਨੜਿਨਵੇਂ ਇੱਕ ਸੌ ਇਕਵੰਜਾ ਸੈਂਤੀ ਦੋ ਅੜਤਾਲੀ ਤੇ ਨੜਿਨਵੇਂ ਇੱਕ ਸੌ ਅਠਵੰਜਾ ਬਾਨਵੇਂ ਤਿੰਨ ਬਿਆਸੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਇਹ ਪਸ਼ੂ ਅੱਜ ਫਿਰ ਜੱਸ ਉਹਨਾਂ ਦੇ ਕੋਲ ਸੀਗੇ। ਪਿੰਡ ਚੰਬਲ ਤੁਸੀਂ ਵਿਜ਼ਿਟ ਕਰਨੀ ਆ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹਾਂਜੀ ਹਾਂਜੀ
ਸੋ ਇਹ ਵਿਖਾ ਦਿੱਤੇ ਤੁਹਾਨੂੰ, ਇੱਕ ਬੱਕਰੀ ਆ, ਇੱਕ ਪੱਠ ਤੇ ਇੱਕ ਪਠੋਰਾ, ਠੀਕ ਆ। ਜੋੜੀ ਨਾਲ ਇਹ ਦਿੱਤੀ ਜਾਊਗੀ, ਨਾਲ ਬੱਕਰੀ ਆ ਸਾਢੇ ਬਾਈ ਹਜ਼ਾਰ ਦੇ ਵਿੱਚ।
ਹਾਂ।
ਕੰਟੈਕਟ ਨੰਬਰ ਬਿਲਕੁਲ ਸਕਰੀਨ ਤੇ ਚੱਲ ਰਿਹਾ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।